ਇੱਕ ਬਿਲਡਰ ਐਸਾ ਆਇਆ ਹੈ ਜੀਵਨ ਗਰਗ, ਜੋ ਪਹਿਲਾਂ ਤੁਹਾਨੂੰ ਪਤਾ ਹੈ ਜੀਵਨ ਗਰਗ ਪੀਰ ਮੁਸੱਲਾ ਢਕੋਲੀ ਏਰੀਆ 'ਚ ਬਹੁਤ ਉਹਨੇ ਫਲੈਟ, 1000 ਤੋਂ ਵੱਧ ਫਲੈਟ ਬਣਾਏ ਨੇ, ਜਿਹੜਾ ਬਹੁਤ ਵੱਡਾ ਫਰਾਡ ਕੀਤਾ ਹੈ। ਇਹ ਮੇਰੇ ਕੋਲ ਦੋ ਰਜਿਸਟਰੀਆਂ ਨੇ। ਇੱਕ ਪ੍ਰੋਜੈਕਟ ਸੀ ਰੋਇਲ ਅਪਾਰਟਮੈਂਟ, ਰੋਇਲ ਅਪਾਰਟਮੈਂਟ, ਉਹਦਾ ਨਾਮ ਚੇਂਜ ਕਰਕੇ ਰੋਇਲ ਅਪਾਰਟਮੈਂਟ ਪ੍ਰੀਮੀਅਮ ਕਰਤਾ। ਉਹਦੇ 'ਚ 84 ਫਲੈਟ ਸੀ।
ਠੀਕ ਹੈ ਜੀ।
84 ਫਲੈਟ ਦੀ ਥਾਂ ਤੇ ਉਹਨਾਂ ਨੇ 99 ਫਲੈਟ ਵੇਚਤੇ।
ਠੀਕ ਹੈ ਜੀ।
ਅਪਰੂਵਡ 84 ਨੇ।
84 ਨੇ, ਅੱਗੇ ਵਧਾ ਦਿੱਤੇ।
99 ਵੇਚਤੇ ਔਰ ਦਿਖਾਏ 112 ਵੀ ਅਸੀਂ 112 ਬਣਾਵਾਂਗੇ।
ਠੀਕ ਹੈ ਜੀ।
ਹੋਰ ਵੇਚਣ ਦੀ ਕੋਸ਼ਿਸ਼ ਕੀਤੀ, ਚਲੋ ਪਕੜਿਆ ਗਿਆ ਉਸ ਟਾਈਮ। ਜਿਸ ਪ੍ਰੋਜੈਕਟ ਦੀ ਵਨ ਟਾਈਮ ਸੈਟਲਮੈਂਟ 16.5 ਕਰੋੜ ਦੀ ਹੈ, ਅਪਰੋਕਸੀਮੇਟਲੀ ਉਹ 70 ਕਰੋੜ ਦਾ ਪ੍ਰੋਜੈਕਟ ਹੈ। ਉਹ 70 ਕਰੋੜ ਦੇ ਪ੍ਰੋਜੈਕਟ ਨੂੰ, ਉਹਦੀ ਜ਼ਮੀਨ ਨੂੰ 10 ਸਾਲਾਂ ਬਾਅਦ 4 ਕਰੋੜ 30 ਲੱਖ ਦੇ ਵਿੱਚ ਦੂਸਰੀ ਕੰਪਨੀ ਨੂੰ ਵੇਚ ਦਿੱਤਾ।
ਤੇ ਫਿਲਹਾਲ ਕਿੰਨਾ ਨਕਸ਼ਾ ਜਿਹੜਾ ਪਾਸ ਹੋਇਆ ਸੀ ਉਸ ਪ੍ਰੋਜੈਕਟ ਦਾ ਜੀ, ਉਸ ਜ਼ਮੀਨ ਤੇ?
84 ਫਲੈਟ ਸੀ। ਈਓ ਸਾਹਿਬ ਲਿਖ ਕੇ ਦੇ ਰਹੇ ਨੇ, ਖੁਦ ਲਿਖ ਰਹੇ ਨੇ ਕਿ ਜਿਹੜੇ ਵੀ ਇਹ ਗ੍ਰਿਪ ਦੇ ਰੋਬਿਨ ਮੰਗਲਾ ਨੇ ਜੋ ਸਾਨੂੰ ਐਫੀਡੇਵਿਟ ਦਿੱਤੇ ਨੇ, ਉਹ ਸਾਰੇ ਫੇਕ ਸੀ।
ਇਹਨਾਂ ਲਈ ਇਹ ਇੱਕ ਸੋਨੇ ਦੀ ਚਿੜੀ ਹੈ ਜਿਹਦੇ ਪੰਖ ਇਹ ਤੋੜ ਤੋੜ ਕੇ ਲੈ ਕੇ ਜਾਂਦੇ ਨੇ।
ਇਹ ਆਂਦਾ, ਉਹ ਕਹਿੰਦਾ 4 ਮਹੀਨੇ ਤੂੰ ਲੁੱਟ ਲਿਆ, ਸਾਲ 6 ਮੈਂ ਲੁੱਟ ਲਿਆ। ਇਹ ਸਿਰਫ ਲੁੱਟਣਾ ਹੈ।
ਇਹਦਾ ਮਤਲਬ ਇਹਦੇ 'ਚ ਫਿਰ ਸਰਕਾਰ ਦੀ ਵੀ ਕੋਈ ਹੋ ਸਕਦੀ ਹੈ?
ਦੇਖੋ,
ਕਿਉਂਕਿ ਦੇਖੋ, ਜਦ ਸਰਕਾਰ ਨੂੰ ਪਤਾ ਹੈ ਕਿ ਜ਼ੀਰਕਪੁਰ ਹਰ ਵਾਰੀ ਇੱਕ ਪੈਟਰਨ ਚੱਲਦਾ ਹੀ ਪਿਆ ਆ ਰਿਹਾ, ਤੇ ਇਹਦਾ ਸਰਕਾਰ ਨੂੰ ਕੋਈ ਫਾਰਮੈਟ ਬਣਾਉਣਾ ਚਾਹੀਦਾ ਖਾਸ ਜ਼ੀਰਕਪੁਰ ਵਾਸਤੇ ਵੀ। Public Guardian News ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਤਿ ਸ਼੍ਰੀ ਅਕਾਲ, ਆਦਾਬ ਤੇ ਨਮਸਕਾਰ। ਜ਼ੀਰਕਪੁਰ ਦੀ ਫੇਰ ਇੱਕ ਨਵੀਂ ਸਟੋਰੀ ਆ ਰਹੀ ਹੈ ਸਾਹਮਣੇ ਜੀ। ਔਰ ਜ਼ੀਰਕਪੁਰ ਵਿੱਚ ਤੁਹਾਨੂੰ ਪਤਾ ਹੀ ਹੈ ਬਿਲਡਰਾਂ ਦਾ ਕੀ ਹਾਲ ਹੈ ਤੇ ਜ਼ੀਰਕਪੁਰ ਨਗਰ ਕੌਂਸਲ ਦਾ ਕੀ ਹਾਲ ਹੈ, ਮਿਊਨਿਸਪਲ ਕੌਂਸਲ ਦਾ। ਕੋਈ ਨਾ ਕੋਈ ਵਿਵਾਦਾਂ ਵਿੱਚ ਮਿਊਨਿਸਪਲ ਕੌਂਸਲ ਜਾਂ ਫਿਰ ਬਿਲਡਰ ਜ਼ੀਰਕਪੁਰ ਦੇ ਫਸੇ ਹੀ ਰਹਿੰਦੇ ਨੇ। ਤੇ ਅੱਜ ਇੱਕ ਸਭ ਤੋਂ ਵੱਡਾ ਖੁਲਾਸਾ ਕਰਨ ਲੱਗੇ ਨੇ ਸੁਖਦੇਵ ਚੌਧਰੀ ਜੀ ਇੱਕ ਵਾਰੀ ਫੇਰ ਤੋਂ, ਤੇ ਸਾਰੇ ਡਾਕੂਮੈਂਟ ਉਹਨਾਂ ਨੇ ਪੂਰੇ ਸਜਾ ਲਿੱਤੇ ਨੇ, ਤਿਆਰੀ ਕਰ ਲਿੱਤੀ ਹੋਈ ਹੈ ਲੀਗਲ ਡਾਕੂਮੈਂਟਸ ਨਾਲ। ਉਹ ਅੱਜ ਸਾਨੂੰ ਦੱਸਣਗੇ ਤੇ ਖੁਲਾਸਾ ਕਰਨਗੇ ਕਿਹੜਾ ਇਹੋ ਜਿਹਾ ਬਿਲਡਰ ਹੈਗਾ ਹੈ ਕਿ ਜਿਹੜਾ ਹੁਣ ਨਵੀਂ ਕਹਾਣੀ ਲੈ ਕੇ ਤੇ ਨਵੇਂ ਪ੍ਰੋਜੈਕਟ ਤੇ ਕੀ ਕੀ ਅਫਸਰਾਂ ਨਾਲ ਮਿਲ ਕੇ ਕਰਦਾ ਪਿਆ ਹੈ। ਜਾਣਦੇ ਹਾਂ ਸੁਖਦੇਵ ਚੌਧਰੀ ਤੋਂ। ਨਮਸਕਾਰ ਚੌਧਰੀ ਸਾਹਿਬ।
ਸ਼ੁਕਰੀਆ ਸਰ।
ਚੌਧਰੀ ਸਾਹਿਬ, ਅੱਜ ਕੀ ਹੈਗਾ ਤੇ ਕਿਹੜਾ ਬਿਲਡਰ ਹੈ ਤੇ ਮਤਲਬ ਇਹ ਜ਼ੀਰਕਪੁਰ ਦਾ ਕਿਹੜਾ ਨਵਾਂ ਬਿਲਡਰ ਆ ਗਿਆ ਹੁਣ?
ਇਹ ਬਿਲਡਰ ਨਵਾਂ ਨਹੀਂ ਜੀ, ਇਹ ਬਿਲਡਰ ਪੁਰਾਣਾ ਹੀ ਹੈ। ਇਸ ਇੱਕ ਮੈਂ ਮੇਰੇ ਇੰਨੇ ਇਤਿਹਾਸ 'ਚ ਮੈਂ 25 ਸਾਲ ਤੋਂ ਰੀਅਲ ਸਟੇਟ ਦਾ ਕੰਮ ਕਰ ਰਿਹਾ ਔਰ ਪਹਿਲੀ ਵਾਰ ਮੇਰੇ ਇਸ ਮਤਲਬ ਇਤਿਹਾਸ ਦੇ ਵਿੱਚ ਐਸਾ ਕੇਸ ਆਇਆ ਹੈ। ਫਰਾਡ ਬਹੁਤ ਕਰਦੇ ਨੇ, ਨਕਲੀ ਬਿਲਡਰ, ਠੱਗ ਬਿਲਡਰ ਬਹੁਤ ਨੇ, ਤੁਸੀਂ ਰੋਜ਼ ਹੀ ਪੜ੍ਹਦੇ ਹੋ, ਲੇਕਿਨ ਇੱਕ ਬਿਲਡਰ ਐਸਾ ਆਇਆ ਹੈ ਜੀਵਨ ਗਰਗ, ਜੋ ਪਹਿਲਾਂ ਤੁਹਾਨੂੰ ਪਤਾ ਹੈ ਜੀਵਨ ਗਰਗ ਪੀਰ ਮੁਸੱਲਾ ਢਕੋਲੀ ਏਰੀਆ 'ਚ ਬਹੁਤ ਉਹਨੇ ਫਲੈਟ, 1000 ਤੋਂ ਵੱਧ ਫਲੈਟ ਬਣਾਏ ਨੇ।
ਬਿਲਕੁਲ ਜੀ।
ਔਰ ਉਹਨੇ ਬਹੁਤ ਲੋਕਾਂ ਨੂੰ ਲੁੱਟ ਕੇ ਤੇ ਉਹ ਇੱਥੋਂ ਦੀ ਗਿਆ, ਜੇਲ੍ਹ 'ਚ ਵੀ ਰਿਹਾ, ਬੜਾ ਉਹਦੇ ਨਾਲ ਰਿਹਾ। ਉਹਨਾਂ ਨੇ ਜਿਹੜਾ ਅਗਲਾ ਫਰਾਡ ਕੀ ਕੀਤਾ, ਜਿਹੜਾ ਬਹੁਤ ਵੱਡਾ ਫਰਾਡ ਕੀਤਾ ਹੈ, ਇਹ ਮੇਰੇ ਕੋਲ ਦੋ ਰਜਿਸਟਰੀਆਂ ਨੇ। ਇੱਕ ਪ੍ਰੋਜੈਕਟ ਸੀ ਰੋਇਲ ਅਪਾਰਟਮੈਂਟ, ਰੋਇਲ ਅਪਾਰਟਮੈਂਟ, ਉਹਦਾ ਨਾਮ ਚੇਂਜ ਕਰਕੇ ਰੋਇਲ ਅਪਾਰਟਮੈਂਟ ਪ੍ਰੀਮੀਅਮ ਕਰਤਾ।
ਠੀਕ ਹੈ ਜੀ।
ਹੁਣ ਉਹਦੇ 'ਚ ਫਰਾਡ ਕੀ ਕੀਤਾ ਇਹਨਾਂ ਨੇ ਜੀ? ਉਹ ਪ੍ਰੋਜੈਕਟ 2007 'ਚ ਇਹਨਾਂ ਨੇ ਕੀਤਾ, 2012-13 ਤੱਕ ਉਹਨੂੰ ਪਾਸ ਕਰਾ ਕੇ ਉਹ ਵਿਕ ਗਿਆ, ਸਾਰੇ ਫਲੈਟ ਵਿਕ ਗਏ। ਉਹਦੇ 'ਚ 84 ਫਲੈਟ ਸੀ।
ਠੀਕ ਹੈ ਜੀ।
84 ਫਲੈਟ ਦੀ ਥਾਂ ਤੇ ਉਹਨਾਂ ਨੇ 99 ਫਲੈਟ ਵੇਚਤੇ।
ਠੀਕ ਹੈ ਜੀ।
ਅਪਰੂਵਡ 84 ਨੇ।
84 ਨੇ, ਅੱਗੇ ਵਧਾ ਦਿੱਤੇ।
99 ਵੇਚਤੇ ਔਰ ਦਿਖਾਏ 112 ਵੀ ਅਸੀਂ 112 ਬਣਾਵਾਂਗੇ।
ਠੀਕ ਹੈ ਜੀ।
ਹੋਰ ਵੇਚਣ ਦੀ ਕੋਸ਼ਿਸ਼ ਕੀਤੀ, ਚਲੋ ਪਕੜਿਆ ਗਿਆ ਉਸ ਟਾਈਮ।
ਹੁਣ ਇਹਨਾਂ ਨੇ ਨਵਾਂ ਜਿਹੜਾ ਲੋਕਾਂ ਨਾਲ ਠੱਗਣ ਦਾ ਢੰਗ ਕੀ ਲੱਭਿਆ ਵੀ ਫਲੈਟ ਵੀ ਵੇਚਤੇ, ਲੋਕਾਂ ਕੋਲ ਪੈਸੇ ਚਲੇ ਗਏ, ਹੁਣ ਕਿਵੇਂ ਠੱਗੀਏ? ਇਹਨਾਂ ਨੇ ਉਸ ਪ੍ਰੋਜੈਕਟ ਦੀ ਜਿਹੜੀ ਜ਼ਮੀਨ ਸੀ,
ਜਿਸ ਤੇ ਪ੍ਰੋਜੈਕਟ ਬਣਿਆ,
ਜਿਸ ਉੱਪਰ ਪ੍ਰੋਜੈਕਟ ਬਣਿਆ ਹੋਇਆ ਹੈ, ਫਲੈਟ ਖੜੇ ਨੇ ਲਗਭਗ, ਹੋਰ ਚਲੋ ਸਾਲ ਚ ਕੰਪਲੀਟ ਹੋ ਜਾਣਗੇ ਤੇ ਅੰਡਰ ਕੰਸਟਰਕਸ਼ਨ ਨੇ, ਉਹ ਫਲੈਟ ਦੀ ਜ਼ਮੀਨ ਨੂੰ 4 ਕਰੋੜ 30 ਲੱਖ ਦੇ ਵਿੱਚ ਇੱਕ ਕੰਪਨੀ ਹੈ ਗ੍ਰਿਪ ਦੇ ਨਾਂ ਤੋਂ, ਗਰਗ ਰੀਅਲਟੀ ਇਨਫਰਾ ਪ੍ਰੋਮੋਟਰਸ ਦੇ ਨਾਂ ਤੋਂ, LLP company ਹੈ, ਉਹਦੇ ਨਾਮ ਤੇ ਕਰ ਦਿੱਤੀ।
ਹਾਂਜੀ ਹਾਂਜੀ ਪ੍ਰਮੋਟਰਸ।
ਇਹਨਾਂ ਦੋਵਾਂ ਨੇ, ਜੀਵਨ ਗਰਗ ਦੀ ਫੈਮਿਲੀ ਤੇ ਰੋਬਿਨ ਮੰਗਲਾ, ਉਹਦਾ ਸਾਰਾ ਮਤਲਬ ਮੇਨ ਸਰਗਨਾ ਰੋਬਿਨ ਮੰਗਲਾ, ਜਿਹੜਾ ਅੱਜ ਡਾਇਰੈਕਟਰ ਹੈ ਇਸ ਕੰਪਨੀ ਦਾ ਗ੍ਰਿਪ ਦਾ, ਪਹਿਲਾਂ ਉਹਦੀ ਮਿਸਿਸ ਸੀ।
ਹੂੰ ਹੂੰ ਠੀਕ ਹੈ ਜੀ। ਮਤਲਬ ਤੁਹਾਡੇ ਕਹਿਣ ਦਾ ਮਤਲਬ ਜਿੱਥੇ ਕੰਸਟਰਕਸ਼ਨ ਫਲੈਟਾਂ ਦੀ ਹੋ ਰਹੀ ਸੀ, ਉਹਦੀ ਜ਼ਮੀਨ ਹੀ ਵੇਚ ਦਿੱਤੀ ਗਈ ਹੈ।
ਉਹਦੀ ਜ਼ਮੀਨ ਵੇਚ ਦਿੱਤੀ ਔਰ ਜ਼ਮੀਨ ਵੇਚੀ ਵੀ ਦੇਖੋ ਕਿਸ ਤਰੀਕੇ ਨਾਲ ਹੈ। ਉਸ ਤੋਂ ਕੁਝ ਟਾਈਮ ਪਹਿਲਾਂ ਇੱਕ ਕਮੇਟੀ ਬਣਦੀ ਹੈ ਡੀਸੀ ਮੈਮ ਦੇ ਅੰਡਰ, ਉਹ ਬੈਂਕ ਦੀ ਲਾਇਬਿਲਟੀ ਸੀ 16.5 ਕਰੋੜ ਦੇ ਵਿੱਚ, ਉਹ OTS ਕੀਤਾ, ਵਨ ਟਾਈਮ ਸੈਟਲਮੈਂਟ ਕਰਤੀ।
ਹੂੰ ਹੂੰ ਠੀਕ ਹੈ ਜੀ।
ਜਿਸ ਪ੍ਰੋਜੈਕਟ ਦੀ ਵਨ ਟਾਈਮ ਸੈਟਲਮੈਂਟ 16.5 ਕਰੋੜ ਦੀ ਹੈ, ਅਪਰੋਕਸੀਮੇਟਲੀ ਉਹ 70 ਕਰੋੜ ਦਾ ਪ੍ਰੋਜੈਕਟ ਹੈ। ਉਹ 70 ਕਰੋੜ ਦੇ ਪ੍ਰੋਜੈਕਟ ਨੂੰ, ਉਹਦੀ ਜ਼ਮੀਨ ਨੂੰ 10 ਸਾਲਾਂ ਬਾਅਦ 4 ਕਰੋੜ 30 ਲੱਖ ਦੇ ਵਿੱਚ ਦੂਸਰੀ ਕੰਪਨੀ ਨੂੰ ਵੇਚ ਦਿੱਤੀ।
ਨਹੀਂ, ਉਹ ਪ੍ਰੋਜੈਕਟ ਵੇਚਿਆ ਕਿ ਇਕੱਲੀ ਜ਼ਮੀਨ ਹੀ ਵੇਚੀ ਜੀ?
ਨਹੀਂ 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 ਸਰ, ਪ੍ਰੋਜੈਕਟ ਅਗਰ ਵੇਚ ਸਕਦੇ ਆ, ਪ੍ਰੋਜੈਕਟ ਕਈ ਵਾਰੀ ਬੰਦ ਹੋ ਜਾਂਦੇ ਆ, ਵਿੱਚੋਂ ਰੁਕ ਜਾਂਦੇ, ਤਾਂ ਉਹ ਪ੍ਰੋਜੈਕਟ ਵਿਕ ਜਾਂਦੇ ਆ।
ਠੀਕ ਹੈ ਜੀ।
ਪ੍ਰੋਜੈਕਟ ਨੂੰ ਹੈਂਡ ਓਵਰ ਕਰਨਾ ਹੁੰਦਾ,
ਮਤਲਬ ਉੱਪਰ ਪ੍ਰੋਜੈਕਟ ਖੜਾ ਰਹੇਗਾ, ਨੀਚੋਂ ਜ਼ਮੀਨ ਵਿਕ ਗਈ।
ਉਹ ਜ਼ਮੀਨ ਵੇਚਤੀ ਜੀ। ਇਹ ਮੇਰੇ ਕੋਲ ਪਈ ਹੈ ਰਜਿਸਟਰੀ ਜਿਹੜੀ ਇਹ ਪਹਿਲਾਂ ਰਜਿਸਟਰੀ ਸੀ, ਇੰਤਕਾਲ ਵੀ ਮੇਰੇ ਕੋਲ ਨੇ।
ਤੇ ਚੌਧਰੀ ਸਾਹਿਬ, ਜਿਸ ਤਰ੍ਹਾਂ ਤੁਸੀਂ ਰਜਿਸਟਰੀ ਦਿਖਾ ਰਹੇ ਹੋ, ਤੇ ਇਹਦਾ ਰਜਿਸਟਰੀ ਵਿੱਚ ਇਹ ਜ਼ਮੀਨ ਤਾਂ ਪਹਿਲੇ ਵੀ ਫਿਰ ਰਜਿਸਟਰੀ ਹੋਈ ਹੋਣੀ ਹੈ, ਪ੍ਰੋਜੈਕਟ ਬਣਨ ਤੋਂ ਪਹਿਲੇ ਜ਼ਮੀਨ ਦੇ ਦਿੱਤੀ।
ਪਹਿਲਾਂ ਇਹ ਰਜਿਸਟਰੀ ਪਹਿਲਾਂ ਵਾਲੀ, ਇਹ ਬਾਅਦ ਚ ਦੇਖੋ ਜੀ, 4 ਕਰੋੜ 30 ਦੀ, ਇਹ 18 ਨਵੰਬਰ 2022 ਦੀ ਗੱਲ ਹੈ।
ਅੱਛਾ ਜੀ।
18 ਨਵੰਬਰ 2022 ਦੇ ਵਿੱਚ ਇਸ ਦਾ ਟਾਈਟਲ ਜਿਹੜਾ ਲੈਂਡ ਦਾ ਟਾਈਟਲ, ਸਿਰਫ ਪ੍ਰੋਜੈਕਟ ਦਾ ਨਹੀਂ ਮੈਂ ਕਹਿ ਰਿਹਾ, ਲੈਂਡ ਦਾ ਟਾਈਟਲ ਚੇਂਜ ਕਰਕੇ ਔਰ ਇਹ ਗ੍ਰਿਪ ਦੇ ਨਾਲ, ਗਰਗ ਰੀਅਲਟੀ ਇਨਫਰਾ ਦੇ ਨਾਮ ਤੇ ਇਹ ਪ੍ਰੋਜੈਕਟ ਰਜਿਸਟਰੀ ਵੀ ਕਰਤੀ।
ਲੈਂਡ ਦਾ ਟਾਈਟਲ, ਔਰ ਰਜਿਸਟਰੀ ਹੋ ਵੀ ਗਈ।
ਰਜਿਸਟਰੀ ਇਹ ਅਸੀਂ ਹੁਣ ਇਸ 11 ਫਰਵਰੀ 2000, ਸੌਰੀ, 11 18 ਨਵੰਬਰ ਦੀ ਗੱਲ ਹੈ। ਕਿਹੜੇ ਤਹਿਸੀਲਦਾਰ ਨੇ ਕੀਤੀ, ਕਿਹੜੇ ਪਟਵਾਰੀ ਨੇ ਇੰਤਕਾਲ ਚੜਾਇਆ ਔਰ ਕਿਹੜੇ ਬੰਦੇ ਵਿੱਚ ਸ਼ਾਮਿਲ ਸੀ, ਉਹ ਅਸੀਂ ਜਿੱਥੇ ਤੱਕ ਅਸੀਂ ਕੰਪਲੇਂਟ ਕੀਤੀ, ਉਹ ਉਹਨਾਂ ਦਾ ਵਿਸ਼ਾ ਹੈ।
ਹੂੰ ਹੂੰ
ਅਸੀਂ ਇਸ ਵਿਸ਼ੇ ਨੂੰ ਲੈ ਕੇ ਆਏ ਨਾਲ।
ਤੇ ਨਹੀਂ, ਇਹਦੇ ਵਿੱਚ ਤਾਂ ਫਿਰ ਇਹ ਹੈ ਜੀ, ਅਫਸਰਸ਼ਾਹੀ ਜਿਹੜੀ ਹੈਗੀ ਹੈ ਉਹ ਸਾਰੀ ਇਨਵੋਲਵਡ ਹੋਏਗੀ ਤਾਂ ਹੀ ਇਹ ਰਜਿਸਟਰੀ ਹੋਏਗੀ।
ਇਸ ਤੋਂ ਅੱਗੇ ਇਹ ਸਭ ਤੋਂ ਪਹਿਲਾ ਸਟੈਪ ਸੀ ਰੈਵਨਿਊ ਡਿਪਾਰਟਮੈਂਟ ਦਾ।
ਬਿਲਕੁਲ ਜੀ।
ਰੈਵਨਿਊ ਡਿਪਾਰਟਮੈਂਟ ਨੇ ਇਹ ਚੇਂਜ ਕੀਤੀ।
ਹੂੰ ਹੂੰ
ਹੁਣ ਅਗਲਾ ਜਿਹੜਾ ਗੇਮ ਚੱਲਣੀ ਸੀ, ਉਹ ਸੀਗੀ ਸਥਾਨਕ ਸਰਕਾਰਾਂ ਵਿਭਾਗ ਦੀ, ਜਿਹੜੀ ਲੋਕਲ ਬਾਡੀ ਹੈ, ਸੈਕਟਰ 35 ਜਾਂ ਜ਼ੀਰਕਪੁਰ ਈਓ ਦੀ ਗੱਲ ਕਰੀਏ।
ਬਿਲਕੁਲ ਜੀ। ਲੋਕਲ ਬਾਡੀ।
ਫਿਰ ਉਹਨਾਂ ਨੇ ਆਪਣਾ ਕੰਮ ਸ਼ੁਰੂ ਕੀਤਾ। ਉਹਨਾਂ ਨੇ ਕੀ ਕੰਮ ਸ਼ੁਰੂ ਕੀਤਾ ਜੀ? ਇਹਨਾਂ ਨੇ ਇਹਨੂੰ ਨਕਸ਼ਾ ਰਿਵਾਈਜ਼ ਕਰਨ ਵਾਸਤੇ ਕਿ ਹੁਣ ਸਾਡੇ ਜਿਹੜੇ ਨੇ ਰਿਵਾਈਜ਼ ਕਰ ਦਿਓ, 9 ਮੰਜ਼ਿਲਾ ਪਾਸ ਕਰਾਉਣ ਵਾਸਤੇ ਇਹਨਾਂ ਨੇ ਦਿੱਤਾ।
ਓਕੇ ਜੀ।
ਉਹਦੇ ਵਿੱਚ ਇਹਨਾਂ ਨੇ ਬਹੁਤ ਫੇਕ ਜਿਹੜਾ ਹੈ, ਝੂਠੇ
ਤੇ ਫਿਲਹਾਲ ਕਿੰਨਾ ਨਕਸ਼ਾ ਜਿਹੜਾ ਪਾਸ ਹੋਇਆ ਸੀ ਉਸ ਪ੍ਰੋਜੈਕਟ ਦਾ ਜੀ, ਉਸ ਜ਼ਮੀਨ ਤੇ?
84 ਫਲੈਟ ਸੀਗੇ ਜੀ।
ਨਹੀਂ, ਟੋਟਲ ਕਿੰਨੇ ਫਲੋਰ ਸੀਗੇ ਜੀ?
6 ਮੰਜ਼ਿਲਾ ਪਾਸ।
6 ਮੰਜ਼ਿਲਾਂ ਤੇ ਤਿੰਨ ਹੋਰ ਇਹਨਾਂ ਨੇ।
ਔਰ ਉਹਦੇ ਵਿੱਚ ਤੁਹਾਨੂੰ ਦੱਸਣਾ ਜੀ, ਉਹਦੇ ਵਿੱਚ ਕੀ ਹੋਇਆ ਕਿ ਇਹ ਨਾ ਇੱਕ ਮੇਰੇ ਕੋਲ ਚਾਰ ਐਫੀਡੇਵਿਟ ਨੇ।
ਠੀਕ ਹੈ ਜੀ।
ਇਹ ਇਹਨਾਂ ਦੀ ਡੇਟ ਵੀ ਮੈਂ ਤੁਹਾਨੂੰ ਸਾਰਿਆਂ ਦੀ 27 ਫਰਵਰੀ 2023 ਤੇ ਇਹ 23 ਦੇ ਨੇ ਸਾਰੇ, 6 ਮਾਰਚ 2023, ਇਹ ਚਾਰ ਐਗਰੀਮੈਂਟ ਨੇ।
ਠੀਕ ਹੈ ਜੀ।
ਔਰ ਚਾਰੋਂ ਦੇ ਚਾਰੋਂ ਜਿਹੜੇ ਐਫੀਡੇਵਿਟ ਨੇ, ਇਹ ਸਾਰੇ ਝੂਠੇ ਦਿੱਤੇ ਗਏ ਨੇ, ਫੇਕ ਐਗਰੀਮੈਂਟ ਦਿੱਤੇ ਗਏ ਨੇ। 2 ਫਰਵਰੀ 2023 ਤੇ 27 ਫਰਵਰੀ 2023 ਦੇ ਇਹ ਚਾਰ ਫੇਕ ਐਗਰੀਮੈਂਟ ਨੇ। ਇਹ ਤੁਸੀਂ ਮਤਲਬ ਗਰਗ GR grip ਦੇ ਵੱਲੋਂ ਦਿੱਤੇ ਗਏ ਨੇ। ਔਰ ਇਸ ਦੀ ਜਿਹੜੀ ਸਥਾਨਕ ਸਰਕਾਰਾਂ ਵਿਭਾਗ ਦੇ ਜਿਹੜੇ EO ਸਾਹਿਬ ਨੇ ਜ਼ੀਰਕਪੁਰ, ਉਹਨੇ ਆਪਣਾ ਇੱਕ ਲੈਟਰ ਲਿਖਿਆ।
ਠੀਕ ਹੈ ਜੀ।
ਉਸ ਲੈਟਰ ਦੇ ਵਿੱਚ ਜਦੋਂ ਅਸੀਂ ਕੰਪਲੇਂਟ ਦਿੱਤੀ ਸੈਕਟਰੀ ਨੂੰ, ਕਿਉਂਕਿ EO ਤੋਂ ਲੈ ਕੇ ਡਾਇਰੈਕਟਰ ਤੱਕ ਸਭ ਰਲੇ ਹੋਏ ਸੀ ਉਹਦੇ ਨਾਲ।
ਠੀਕ ਹੈ ਜੀ।
ਸਭ ਉਹਨਾਂ ਨੇ ਰਲ ਮਿਲ ਕੇ ਰਿਸ਼ਵਤਾਂ ਲੈ ਕੇ ਜਿਸ ਤਰੀਕੇ ਨਾਲ ਕੀਤਾ, ਡਾਇਰੈਕਟਰ ਤੱਕ
ਜੋ ਵੀ ਸਿਸਟਮ ਬਣਾਇਆ ਉਹਨਾਂ ਨੇ, ਮਤਲਬ ਪੂਰਾ ਉਹਦਾ ਸਾਥ ਦਿੱਤਾ।
ਬਿਲਕੁਲ, ਡਾਇਰੈਕਟਰ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਠੀਕ ਹੈ ਜੀ।
ਜਦੋਂ ਅਸੀਂ ਸੈਕਟਰੀ ਸਾਹਿਬ ਕੋਲ ਗਏ, ਉਹਨਾਂ ਨੇ ਫਿਰ ਕਾਰਵਾਈ ਕੀਤੀ, ਵਧੀਆ ਢੰਗ ਨਾਲ ਕਾਰਵਾਈ ਕੀਤੀ, ਫਿਰ ਇਹ ਕਾਗਜ਼ੀ ਕਾਰਵਾਈ ਸ਼ੁਰੂ ਹੋਈ। ਔਰ EO ਸਾਹਿਬ ਇਹ ਲਿਖ ਕੇ ਦੇ ਰਹੇ ਨੇ, ਖੁਦ ਇਹ ਲਿਖ ਰਹੇ ਨੇ ਕਿ ਜਿਹੜੇ ਵੀ ਇਹ ਗ੍ਰਿਪ ਦੇ ਰੋਬਿਨ ਮੰਗਲਾ ਨੇ ਜਦ ਸਾਨੂੰ ਐਫੀਡੇਵਿਟ ਦਿੱਤੇ ਨੇ, ਉਹ ਸਾਰੇ ਫੇਕ ਸੀਗੇ।
ਓਕੇ।
ਫੇਕ, ਖੁਦ ਮੰਨ ਰਹੇ ਨੇ ਕਿ ਫੇਕ ਐਗਰੀਮੈਂਟ ਦੇ ਕੇ ਸਾਡੇ ਕੋਲੋਂ ਇਹ ਰਿਵਾਈਜ਼ ਕਰਾਇਆ।
ਮਤਲਬ ਇਹ ਉਹਨਾਂ ਨੇ ਰਿਟਨ, ਆਫੀਸ਼ੀਅਲੀ ਰਿਟਨ ਦਿੱਤਾ?
ਆਫੀਸ਼ੀਅਲੀ, ਬਿਲਕੁਲ। ਇਹ STP ਨੂੰ ਵੀ ਉਹਨਾਂ ਲਿਖਿਆ, ਦੇਖੋ ਲੈਟਰ STP ਨੂੰ 21 ਮਈ 2024 ਨੂੰ।
ਠੀਕ ਹੈ ਜੀ।
ਉਹਨਾਂ ਨੇ ਸਪਸ਼ਟ ਲਿਖ ਕੀਤਾ, ਸਾਰੀਆਂ ਗੱਲਾਂ ਲਿਖੀਆਂ ਨੇ ਵੀ ਇਹ 6 ਮੰਜ਼ਿਲ ਦੀ ਪ੍ਰਵਾਨਗੀ ਸੀ, ਪਰੰਤੂ ਬਿਲਡਰ ਵੱਲੋਂ 2012 ਤੱਕ ਮਨਜ਼ੂਰ ਨਕਸ਼ੇ ਦੇ ਵਿਰੁੱਧ 8 ਮੰਜ਼ਿਲਾਂ ਦੀ ਉਸਾਰੀ ਕਰ ਲਈ ਗਈ। ਸਭ ਕੁਝ ਪਤਾ ਸੀ ਅਫਸਰਾਂ ਨੂੰ। ਅਫਸਰਾਂ ਨੂੰ ਪਤਾ ਹੋਣ ਦੇ ਬਾਵਜੂਦ STP ਉੱਥੇ ਬੱਲ ਮੈਡਮ ਹੈ, ਉਸ ਨੇ ਉਸ ਨਕਸ਼ਿਆਂ ਦੀ ਟੈਕਨੀਕਲੀ ਅਪਰੂਵਲ ਦੇਣੀ ਹੁੰਦੀ ਹੈ, ਉਹ ਟੈਕਨੀਕਲੀ ਅਪਰੂਵਲ ਜਿਹੜੀ ਉੱਥੇ ਦਿੱਤੀ ਔਰ ਇਹਨਾਂ ਨੇ ਇਨਵੈਸਟ ਪੰਜਾਬ ਤੋਂ ਇਹਨੂੰ ਕਰਵਾਇਆ ਪਾਸ।
ਚੌਧਰੀ ਸਾਹਿਬ, ਇਹ ਕੀ ਕਿਹਾ ਜਾਵੇ ਕਿ ਜ਼ੀਰਕਪੁਰ ਦੀ ਕਿਸਮਤ ਹੀ ਐਸੀ ਹੈ ਕਿ ਜਿਹੜਾ ਵੀ ਅਫਸਰ ਆਂਦਾ ਹੈ, ਉਹ ਬਿਲਡਰਾਂ ਨਾਲ ਰਲ ਜਾਂਦਾ ਪਬਲਿਕ ਨੂੰ ਲੁੱਟਣ ਲਈ?
ਕਿਉਂਕਿ ਇਹ ਜਿੰਨੇ ਵੀ ਅਫਸਰ ਆਉਂਦੇ ਨੇ, ਕੋਈ ਵੀ ਜ਼ੀਰਕਪੁਰ 'ਚ ਨਹੀਂ ਰਹਿੰਦਾ।
ਠੀਕ ਹੈ ਜੀ।
ਇਹ ਜ਼ੀਰਕਪੁਰ ਦਾ ਬਿਲਕੁਲ ਨਾਸ ਕਰਕੇ ਅੱਜ ਇਹਨੂੰ ਬਸਤੀ ਬਣਾਤਾ। ਜਿਵੇਂ ਕਿੰਨੇ ਟਾਈਮ ਤੋਂ ਕਹਿ ਰਹੇ ਕਿ ਸੈਕਟਰ ਬਣ ਜਾਣਗੇ, ਤੇ ਅਸੀਂ ਉਹ ਸੈਕਟਰ ਦੀ ਥਾਂ ਤੇ ਉਹਨੂੰ ਕਿਹਾ ਕਿ ਸੈਕਟਰ ਨਹੀਂ, ਇਹ ਬਸਤੀਆਂ ਨੇ। ਬਸਤੀ ਨੰਬਰ 5, ਬਸਤੀ ਨੰਬਰ ਕਰੋ, ਕਿਉਂਕਿ ਹੁਣ ਇਹ ਬਸਤੀਆਂ ਤੋਂ ਵੀ ਮਾੜਾ ਬਣ ਚੁੱਕਿਆ ਹੈ। ਇਹ ਲੋਕ ਕੋਈ ਵੀ ਜ਼ੀਰਕਪੁਰ ਨਹੀਂ ਰਹਿੰਦਾ। ਇੱਥੋਂ ਲੁੱਟ ਕੇ ਖਰਾਬ ਕਰਕੇ ਕੋਈ ਪੰਚਕੂਲਾ ਚਲਾ ਜਾਂਦਾ ਹੈ, ਕੋਈ ਮੋਹਾਲੀ ਚਲਾ ਜਾਂਦਾ ਹੈ, ਕੋਈ ਚੰਡੀਗੜ੍ਹ ਰਹਿ ਰਿਹਾ ਹੈ। ਜ਼ੀਰਕਪੁਰ ਚ ਅਗਰ ਰਹਿਣ ਤਾਂ ਉਹਨਾਂ ਨੂੰ ਪਤਾ ਲੱਗੇ ਕਿ ਅਸੀਂ
ਪਰ ਅਸੀਂ ਉਹੀ ਦੇਖਦੇ ਹਾਂ, ਪਿਛਲੇ ਕਈ ਸਾਲਾਂ ਤੋਂ ਕਈ ਅਫਸਰ ਆਏ, ਕਈ ਫੜੇ ਵੀ ਗਏ, ਇਹ ਫੇਰ ਵੀ ਕੋਈ ਇਹਨਾਂ ਤੇ ਨੱਥ ਨਹੀਂ ਪਾਈ ਜਾ ਰਹੀ। ਮਤਲਬ ਔਰ ਕਾਗਜ਼ ਦੇ ਸਬੂਤ ਵੀ ਤੁਹਾਡੇ ਕੋਲ ਨੇ, ਹਰ ਚੀਜ਼ ਹੈ।
ਅਫਸਰਸ਼ਾਹੀ ਜਿਹੜੀ, ਉਹ ਅਫਸਰਸ਼ਾਹੀ ਇੰਨੀ ਭਾਰੀ ਹੋ ਚੁੱਕੀ ਹੈ, ਕੋਈ ਵੀ ਸਰਕਾਰ ਆਂਦੀ ਹੈ, ਅਫਸਰਸ਼ਾਹੀ ਸੂਤ ਨਹੀਂ ਆ ਰਹੀ।
ਬਿਲਕੁਲ ਜੀ।
ਕਰਪਸ਼ਨ ਜਿਹੜੀ ਹੈ ਇੰਨੀ ਜ਼ਿਆਦਾ, ਔਰ ਜ਼ੀਰਕਪੁਰ ਨੂੰ ਸਿਰਫ ਇਹ ਲੁੱਟਣ ਆਉਂਦੇ ਨੇ ਸਿਰਫ।
ਇਹਨਾਂ ਲਈ ਇਹ ਇੱਕ ਸੋਨੇ ਦੀ ਚਿੜੀ ਹੈ ਜਿਹਦੇ ਪੰਖ ਇਹ ਤੋੜ ਤੋੜ ਕੇ ਲੈ ਕੇ ਜਾਂਦੇ ਨੇ।
ਇਹ ਆਂਦਾ, ਉਹ ਕਹਿੰਦਾ 4 ਮਹੀਨੇ ਤੂੰ ਲੁੱਟ ਲਿਆ, ਸਾਲ 6 ਮੈਂ ਲੁੱਟ ਲਿਆ, ਇਹ ਸਿਰਫ ਲੁੱਟਣ ਆਉਂਦੇ ਨੇ।
ਇਹਦਾ ਮਤਲਬ ਇਹਦੇ 'ਚ ਫਿਰ ਸਰਕਾਰ ਦੀ ਵੀ ਕੋਈ ਹੋ ਸਕਦੀ ਹੈ ਜੀ? ਕਿਉਂਕਿ ਦੇਖੋ, ਜਦ ਸਰਕਾਰ ਨੂੰ ਪਤਾ ਹੈ ਕਿ ਜ਼ੀਰਕਪੁਰ ਹਰ ਵਾਰੀ ਇੱਕ ਪੈਟਰਨ ਚੱਲਦਾ ਹੀ ਪਿਆ ਆ ਰਿਹਾ, ਤੇ ਇਹਦਾ ਸਰਕਾਰ ਨੂੰ ਕੋਈ ਫਾਰਮੈਟ ਬਣਾਉਣਾ ਚਾਹੀਦਾ ਖਾਸ ਜ਼ੀਰਕਪੁਰ ਵਾਸਤੇ ਵੀ।
ਦੇਖੋ, ਸਾਡਾ ਕੰਮ ਜਿਹੜਾ ਅਸੀਂ ਕੰਪਲੇਂਟ ਕਰਨੀ ਹੈ ਨਾ, ਹਰ ਥਾਂ ਤੇ ਕੰਪਲੇਂਟ ਕੀਤੀ ਹੈ, ਅਸੀਂ ਕੋਈ ਇਹ ਨਹੀਂ ਛੱਡਿਆ। ਸਾਨੂੰ ਮਾਣ ਹੈ ਫਿਰ ਵੀ ਸੀਐਮ ਭਗਵੰਤ ਮਾਨ ਤੇ ਜਿਹੜੇ ਵਿਜੀਲੈਂਸ ਦੀ ਕੋਈ ਵੀ ਸਾਡੀ ਅਸੀਂ ਫਾਈਲ ਦਿੰਦੇ ਹਾਂ ਤਾਂ ਉਹ ਵਿਜੀਲੈਂਸ ਦੀ ਕਾਰਵਾਈ ਨੂੰ ਰੋਕਦੇ ਨਹੀਂ, ਕਿਉਂਕਿ ਜਿੱਥੇ ਵੀ ਉਹਨਾਂ ਨੂੰ ਪਤਾ ਲੱਗਦਾ ਕਿ ਕਰਪਸ਼ਨ ਹੋ ਰਹੀ, ਉੱਥੇ ਕਾਰਵਾਈ ਕਰਦੇ ਨੇ। ਲੇਕਿਨ ਪੂਰਾ ਪੰਜਾਬ ਵੱਡਾ ਹੋਣ ਕਰਕੇ ਹੋ ਸਕਦਾ ਉਹਨਾਂ ਤੱਕ ਇਹ ਗੱਲ ਪਹੁੰਚੀ ਏ। ਜਿਹੜੇ ਪਹਿਲਾਂ ਵੀ ਇੱਥੇ ਕਾਰਵਾਈਆਂ ਹੋਈਆਂ ਨੇ, ਉਹਨਾਂ ਕਰਕੇ ਹੀ ਹੋਈਆਂ ਨੇ ਕਿ ਉਹਨਾਂ ਨੇ
ਲੋਕਲ ਬਾਡੀ ਮਿਨਿਸਟਰ ਵੀ ਹੁੰਦੇ ਹੈ ਜੀ, ਸੈਕਟਰੀ ਵੀ ਹੁੰਦੇ ਨੇ, ਤੇ ਹਰ ਇੱਕ ਵਾਰੀ ਜ਼ੀਰਕਪੁਰ ਦਾ ਹੀ ਮੁੱਦਾ ਬਹੁਤ ਗਰਮ ਰਹਿੰਦਾ ਹੈ।
ਸਭ ਨਿਗਾਹ 'ਚ ਹੈ ਜੀ। ਦੇਖੋ, ਮੈਂ ਅਗਰ ਲੋਕਲ ਬਾਡੀ ਮੰਤਰੀ ਦੀ ਗੱਲ ਕਰਾਂ, ਉਹਨਾਂ ਦੀ ਵੀ ਨਿਗਾਹ 'ਚ ਹੈਗਾ, ਸਾਰਾ ਕੁਝ ਕਰਵਾਇਆ ਹੋਇਆ ਨਿਗਾਹ। ਹੁਣ ਐਕਸ਼ਨ ਨਹੀਂ ਲੈਂਦੇ, ਉਹਨਾਂ ਦਾ ਵਿਸ਼ਾ ਹੈ। ਇਹ ਦੇਖੋ, ਇੱਕ ਹੋਰ ਮੈਂ ਤੁਹਾਨੂੰ ਦੱਸਾਂ, ਇਹਦੇ 'ਚ ਰੈਵਨਿਊ ਡਿਪਾਰਟਮੈਂਟ ਨੇ ਕਿੰਨਾ ਵੱਡਾ ਕੀਤਾ। ਪਟਵਾਰੀ ਸੀਗਾ, ਪ੍ਰਾਪਰਟੀ ਅਟੈਚ ਹੋ ਗਈ ਹੈ ਜੀ।
ਠੀਕ ਹੈ ਜੀ।
ਜਿਹੜੀ ਸੀਗੀ, ਇਹਦੀ ਪ੍ਰਾਪਰਟੀ ਅਟੈਚ ਕਰ ਦਿੱਤੀ ਗਈ ਕੰਜ਼ਿਊਮਰ ਕੋਰਟ ਵੱਲੋਂ। ਪ੍ਰਾਪਰਟੀ ਅਟੈਚ ਦਾ ਤਹਿਸੀਲਦਾਰ ਨੂੰ ਦਿੱਤਾ ਗਿਆ ਕਿ ਇਹਦੀ ਅਟੈਚ ਕਰ ਦਿਓ।
ਠੀਕ ਹੈ ਜੀ।
ਇੰਤਕਾਲ 'ਚ ਚੜਾ ਦਿਓ। ਉਹਨਾਂ ਨੇ ਇੰਤਕਾਲ 'ਚ ਨਹੀਂ ਚੜਾਈ। ਇੰਤਕਾਲ 'ਚ ਚੜਾਉਣ ਤੋਂ ਪਹਿਲਾਂ ਰਜਿਸਟਰੀ ਕਰਤੀ। ਇੰਤਕਾਲ ਤੇ ਤਾਂ ਨਹੀਂ ਚੜਾਈ ਕਿ ਜਿਹੜੀ ਉਹ ਰਜਿਸਟਰੀ ਹੈ, ਉਹ ਰਜਿਸਟਰੀ ਹੋ ਜਾਵੇ। ਜਦੋਂ ਰਜਿਸਟਰੀ ਹੋ ਗਈ, ਉਦੋਂ ਉਹ ਇੰਤਕਾਲ ਤੇ ਚੜਾ ਦਿੱਤੀ।
ਇੰਤਕਾਲ ਤੇ ਚੜਾ ਦਿੱਤੀ।
ਇਹ ਦੇਖੋ ਸਾਰਾ।
ਮਤਲਬ ਇਹ ਇੰਨੀ ਸੈਟਿੰਗ ਨਾਲ ਗੇਮ ਚੱਲਦੀ ਹੈ ਕਿ ਰਾਤੋਂ ਰਾਤ ਇੰਤਕਾਲ ਵੀ ਚੜ੍ਹਦੇ ਨੇ, ਰਜਿਸਟਰੀਆਂ ਵੀ ਹੋ ਜਾਂਦੀਆਂ ਨੇ।
ਬਿਲਕੁਲ ਜੀ, ਬਿਲਕੁਲ। ਇਹ ਸਾਰਾ ਕੁਝ ਜੁਆਇੰਟ ਵੈਂਚਰ ਹੋਇਆ। ਇੱਕ ਇਹਨਾਂ ਨੇ ਐਮਓਯੂ ਸਾਈਨ ਕੀਤਾ ਲੋਕਾਂ ਨੂੰ ਠੱਗਣ ਵਾਸਤੇ। ਜੀਵਨ ਗਰਗ ਦੀ ਫੈਮਿਲੀ ਨੇ, ਜੋ ਰਾਇਲ ਇੰਪਾਇਰ ਗਰੁੱਪ ਦੀ ਗੱਲ ਕਰਾਂਗਾ, ਦੂਜੇ ਪਾਸੇ ਗ੍ਰਿਪ ਨੇ, ਇਹਨਾਂ ਨੇ ਘਰੇ ਬਹਿ ਕੇ ਇੱਕ ਐਮਓਯੂ ਸਾਈਨ ਕਰ ਲਿਆ ਵੀ ਆਪਾਂ ਦੋਨੋਂ ਚੋਰ ਚੋਰ ਹੈਗੇ ਆ, ਆਪਾਂ ਹੁਣ ਠੱਗੀਏ ਕਿਵੇਂ?
ਬਿਲਕੁਲ ਜੀ।
ਵੀ ਆਪਾਂ ਲੋਕਾਂ ਨੂੰ ਕਿਵੇਂ ਠੱਗਣਾ। ਇਹਨਾਂ ਨੇ ਠੱਗਣ ਦਾ ਢੰਗ ਲੱਭਿਆ ਕਿ ਜ਼ਮੀਨ ਜਿਹੜੀ ਹੈ, ਉਹ ਜ਼ਮੀਨ ਨੂੰ ਟਾਈਟਲ ਚੇਂਜ ਕੀਤਾ।
ਪਰ ਚੌਧਰੀ ਸਾਹਿਬ, ਟੈਕਨੀਕਲੀ ਅਗਰ ਦੇਖਿਆ ਜਾਏ, ਜਿਹੜੀ ਜ਼ਮੀਨ ਤੇ ਫਲੈਟ ਕੰਸਟਰਕਟ ਹੋਏ ਨੇ, ਫਿਰ ਉਹਨਾਂ ਦੀਆਂ ਰਜਿਸਟਰੀਆਂ ਕਿਸ ਤਰ੍ਹਾਂ ਕਰਾਉਣਗੇ? ਕਿਉਂਕਿ ਉਹ ਜ਼ਮੀਨ ਤਾਂ ਕਿਸੇ ਹੋਰ ਦਾ ਟਾਈਟਲ ਨਾਮ ਹੋ ਚੁੱਕੀ ਹੋਈ ਹੈ।
ਸਰ, ਜਿਵੇਂ ਤੁਸੀਂ ਦੱਸਿਆ ਕਿ ਜਦੋਂ ਰੈਵਨਿਊ ਡਿਪਾਰਟਮੈਂਟ ਐਡਾ ਵੱਡਾ ਕੰਮ ਕਰ ਸਕਦਾ, ਰਜਿਸਟਰੀ ਉਹਨਾਂ ਵਾਸਤੇ ਕੋਈ ਵੱਡੀ ਗੱਲ ਨਹੀਂ ਹੈਗੀ।
ਖਸਰਾ ਨੰਬਰ। ਹਾਂ, ਇਹ ਵੀ ਹੈ।
ਲੋਕਾਂ ਨੂੰ ਮਾਰਨ ਵਾਸਤੇ। ਇੱਕ ਫਿਰ ਇਹਦੇ 'ਚ ਹੋਰ ਕੀ ਕੀਤਾ ਜੀ, ਜਿਹੜੀ ਇਸ ਜ਼ਮੀਨ ਦੇ ਵਿੱਚ 1000 ਗੱਜ ਜੀਵਨ ਗਰਗ ਜੋ ਰੋਇਲ ਇੰਪਾਇਰ ਹੈ, ਉਹਨੇ ਆਪਣੇ ਨਾਮ ਰੱਖ ਲਈ ਜ਼ਮੀਨ।
ਅੱਛਾ ਜੀ।
ਹਾਂ, ਕਿਉਂਕਿ ਉਹ ਚੋਰ ਚੋਰ ਦੋਨੋਂ ਡਰਦੇ ਨੇ ਵੀ ਇਹ ਵੀ ਚੋਰ, ਮੈਂ ਵੀ ਚੋਰ, ਕੱਲ੍ਹ ਨੂੰ ਕਿਤੇ ਮੇਰੇ ਨਾਲ ਇਹ ਠੱਗੀ ਨਾ ਕਰ ਜੇ।
ਕਰ ਜੇ।
ਉਹ 1000 ਗੱਜ ਆਪਦੇ 'ਚ ਰੱਖ ਲਈ। ਦੇਖੋ, ਅਗਰ 1000 ਗੱਜ ਰੱਖ ਲਈ, ਫਿਰ ਕਿਵੇਂ ਪਾਸ ਕਰ ਸਕਦੇ ਹੋ? ਮੁਸ਼ਤਰਕਾ ਖਾਤਾ ਹੋਈ, ਉਹਨੂੰ ਕਿਵੇਂ ਤੁਸੀਂ ਇਸ ਤਰੀਕੇ ਨਾਲ ਪਾਸ ਕਰਾ ਸਕਦੇ ਹੋ?
ਮਤਲਬ ਇੱਥੇ ਦੇ ਜਿਹੜੇ ਬਿਲਡਰ ਨੇ, ਉਹ ਇੰਨੇ ਹੰਢੇ ਹੋਏ ਨੇ, ਉਹਨਾਂ ਨੂੰ ਹਰ ਲੂਪ ਹੋਲ ਵੀ ਪਤਾ ਹੈ, ਹਰ ਟੈਕਨੀਕਲ ਚੀਜ਼ ਵੀ ਪਤਾ ਹੈ।
ਇਹ ਦੇਖੋ ਨਾ ਜੀ, ਈਓ ਜ਼ੀਰਕਪੁਰ ਫਿਰ 23 ਅਪ੍ਰੈਲ 2023 ਨੂੰ ਲੈਟਰ ਪਾ ਰਿਹਾ ਹੈ ਗਰਗ ਰੀਅਲਟੀ ਗ੍ਰਿਪ ਨੂੰ, ਗਰਗ ਰੀਅਲਟੀ ਇਨਫਰਾ ਐਂਡ ਪ੍ਰਮੋਟਰ ਨੂੰ, ਐਲਐਲਪੀ ਨੂੰ, ਸ਼੍ਰੀ ਰੋਬਿਨ ਮੰਗਲਾ, ਪ੍ਰੋਜੈਕਟ ਰਾਇਲ ਅਪਾਰਟਮੈਂਟ ਪ੍ਰੀਮੀਅਮ ਪੂਰਮ ਪੀਰ ਮੁਸ਼ੱਲਾ ਨੂੰ ਇਹ ਕਹਿ ਰਿਹਾ ਕਿ ਇਹ ਤੂੰ ਜੋ ਨਕਸ਼ਾ ਸੀਗਾ, ਉਹਦੇ ਤੋਂ ਉਲਟ ਉਸਾਰੀ ਕੀਤੀ ਹੈ, ਤਾਂ ਤੈਨੂੰ ਜਿਹੜੀ 1911 ਜਿਹੜਾ ਐਕਟ ਹੈ, ਮਿਊਨਿਸਪਲ ਐਕਟ, ਉਹਦੇ ਤਹਿਤ 195 ਡੀ ਦਾ ਨੋਟਿਸ ਦੇ ਕੇ ਉਹਨੂੰ ਵਾਰਨਿੰਗ ਦਿੱਤੀ ਗਈ ਹੈ। ਮੰਨ ਰਹੇ ਨੇ ਖੁਦ ਕਿ ਇਹ ਤੂੰ ਗਲਤ ਬਣਾ ਰਿਹਾ, ਨਕਸ਼ੇ ਤੋਂ ਉਲਟ ਬਣਾ ਰਿਹਾ, ਲੇਕਿਨ ਕਾਰਵਾਈ ਨਹੀਂ ਕਰ ਰਹੇ, ਸਿਰਫ ਪੇਪਰ ਦੇ ਰਹੇ ਨੇ।
ਇਹ ਜੀ ਉਹ ਪੇਪਰ ਹੈਗਾ ਹੈ ਜਿਹੜਾ ਕਿ ਈਓ ਸਾਹਿਬ ਨੇ ਬਿਲਡਰ ਨੂੰ ਭੇਜਿਆ ਸੀਗਾ ਕਿ ਬਈ ਤੂੰ ਗਲਤ ਉਸਾਰੀ ਕਰਦਾ ਪਿਆ ਹੈ। ਨੋਟਿਸ ਭੇਜਿਆ। ਮਤਲਬ ਇਹ ਸਰਕਾਰੀ ਡਾਕੂਮੈਂਟ ਹੈ, ਕਿਸੇ ਦੇ ਘਰ ਦਾ ਤਿਆਰ ਕੀਤਾ ਹੋਇਆ ਡਾਕੂਮੈਂਟ ਨਹੀਂ ਹੈ।
ਜਿੰਨੇ ਵੀ ਪੇਪਰ ਤੁਹਾਨੂੰ ਦਿਖਾਏ ਨੇ, ਸਾਰੇ ਸਰਕਾਰੀ ਦਿਖਾਏ ਨੇ ਜੀ।
ਮਿਊਨਿਸਪਲ ਕੌਂਸਲ ਦਾ ਲੈਟਰ ਹੈਡ ਵੀ ਹੈ, ਸਾਰੇ ਸਰਕਾਰੀ ਡਾਕੂਮੈਂਟ ਨੇ ਔਰ ਇਹਦੇ ਬਾਵਜੂਦ ਵੀ ਤੁਸੀਂ ਇਹ ਦੇਖੋ ਕਿ ਨਾ ਅਫਸਰਸ਼ਾਹੀ ਡਰੇ, ਨਾ ਬਿਲਡਰ ਡਰਨ। ਤੇ ਮਤਲਬ ਚੌਧਰੀ ਸਾਹਿਬ ਜਿਹੜੇ ਨੇ ਵਿਸਲ ਬਲੋਅਰ ਅਸੀਂ ਕਹਿੰਦੇ ਆ ਕਿ ਸਾਰੇ ਜ਼ੀਰਕਪੁਰ 'ਚ ਮਸ਼ਹੂਰ ਨੇ ਕਿ ਇਹ ਇੱਕ ਇਹੋ ਜਿਹੇ ਬੰਦੇ ਨੇ ਜਿਹੜੇ ਹਰ ਪ੍ਰੋਜੈਕਟ ਤੇ ਪੈਨੀ ਨਜ਼ਰ ਰੱਖਦੇ ਨੇ ਔਰ ਵਿਦ ਪ੍ਰੂਫ ਗੱਲ ਕਰਦੇ ਨੇ। ਇਸ ਵਾਰ ਵੀ ਇਹਨਾਂ ਨੇ ਪੂਰੇ ਡਾਕੂਮੈਂਟ, ਸਰਕਾਰੀ ਡਾਕੂਮੈਂਟ ਸਾਹਮਣੇ ਰੱਖੇ ਨੇ।
ਤੁਸੀਂ ਇਹ ਦੇਖੋ ਹੁਣ ਸਰ ਜੀ, ਤੁਹਾਨੂੰ ਮੈਂ ਤੁਹਾਡੀ ਗੱਲ ਟੋਕ ਰਿਹਾ। ਇੱਕ ਇਹ ਜਿਹੜਾ ਈਓ ਸਾਹਿਬ 21 ਮਈ ਨੂੰ ਐਸਟੀਪੀ ਨੂੰ ਸੈਕਟਰ 35 ਸਰਕਾਰ ਵਿਭਾਗ ਨੂੰ ਦੇ ਰਹੇ ਨੇ ਵੀ ਆਹ ਰਿਪੋਰਟ ਦੇ ਵਿੱਚ ਦੇ ਰਹੇ ਨੇ ਵੀ 6 ਮੰਜ਼ਿਲਾ ਸੀ, ਇਹ ਗਲਤ ਸੀ ਜੀ, ਨਕਸ਼ਾ ਨੇ ਪਾਸ ਹੈ। ਉਹਦੇ 'ਚ ਇਹ ਵੀ ਲਿਖ ਰਹੇ ਨੇ ਕਿ ਐਫੀਡੇਵਿਟ ਦੇਣ ਲਈ ਜੋ ਸੰਬੰਧਿਤ ਦੇ ਖਿਲਾਫ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ, ਕਿਉਂਕਿ ਇਸ ਨੇ ਨਕਲੀ ਐਫੀਡੇਵਿਟ ਦੇ ਕੇ ਪਾਸ ਕਰਿਆ। ਇਹ ਦੇ ਰਹੇ ਨੇ।
ਇਹ ਤਾਂ ਫਿਰ ਸਰਕਾਰ ਨਾਲ ਵੀ 420 ਹੋਈ ਜੀ।
ਬਿਲਕੁਲ, ਬਹੁਤ ਰੈਵਨਿਊ ਦਾ ਲਾਸ ਬਹੁਤ ਕੀਤਾ ਹੈ। ਫਿਰ ਈਓ ਸਾਹਿਬ ਜਿਹੜੇ ਨੇ ਏਡੀਸੀ ਨੂੰ ਲਿਖ ਰਹੇ ਨੇ ਵੀ ਸਰ, ਇਹਨੇ ਸਾਰਾ ਕੁਝ ਗਲਤ ਕੀਤਾ ਹੋਇਆ। ਇੱਧਰ ਮਤਲਬ ਇਹਨਾਂ ਦੀ ਗੇਮ ਦੇਖੋ ਕਿੱਡੀ ਵਧੀਆ ਚੱਲ ਰਹੀ ਹੈ। ਉੱਤੋਂ ਦੀ ਡਾਇਰੈਕਟਰ ਸਾਹਿਬ ਈਓ ਨੂੰ ਲਿਖ ਰਹੇ ਨੇ ਗਲਤ ਹੈ ਤਾਂ ਕਾਰਵਾਈ ਕਰੋ। ਉਹ ਕਹਿੰਦਾ ਸਰ ਮੈਂ ਕਾਰਵਾਈ ਕਰਨਾ, ਮੈਨੂੰ ਗਾਈਡ ਕਰੋ। ਉਹ ਕਹਿੰਦਾ ਜੀ ਗਾਈਡ, ਮਤਲਬ ਇੱਕ ਦੂਜੇ ਦੇ ਉੱਪਰ ਉਹ ਏਡੀਸੀ ਨੂੰ ਭੇਜ ਰਹੇ ਨੇ, ਏਡੀਸੀ ਪੇਪਰਾਂ ਦੇ ਵਿੱਚ ਕਿਸ ਤਰੀਕੇ ਨਾਲ ਉਹ ਇਨਵੋਲਵ, ਕਿਸੇ ਤਰੀਕੇ ਨਾਲ ਉਹਨੂੰ ਕੱਢਿਆ ਜਾ ਸਕੇ।
ਸਿਰਫ ਪੇਪਰਾਂ 'ਚ ਗੇਮ ਚੱਲ ਰਹੀ ਪੇਪਰਾਂ 'ਚ game ਚੱਲ ਰਹੀ ਹੈ। ਮਤਲਬ ਇਹ ਹੈ ਕਿ ਜੀ ਪੇਪਰਾਂ ਦੇ ਵਿੱਚ ਉਲਝਾ ਕੇ ਕਦੇ ਠੰਡੇ ਬਸਤੇ 'ਚ ਪਾ ਦਿੱਤਾ ਜਾਵੇ ਮੈਟਰ।
ਫਿਰ ਜਦੋਂ ਰੋਬਿਨ ਮੰਗਲਾ ਜਿਹੜਾ ਅੱਜ ਡਾਇਰੈਕਟਰ, ਉਹਦੇ ਵਿੱਚ ਇੱਕ ਪਾਰਟ ਡਾਇਰੈਕਟਰ ਵੀ ਹੈਗਾ, ਇਹ ਡਾਇਰੈਕਟਰ ਸੀਗੇ ਜੀ ਤਿੰਨ। ਇਹ ਜਿਹੜੇ ਤੁਸੀਂ ਦੇਖ ਰਹੇ ਹੋ, ਇਹ ਪਵਨ ਕੁਮਾਰ ਰਾਮਬੱਜੀ ਦਾ, ਅੰਸ਼ੂ ਗਰਗ ਪਵਨ ਕੁਮਾਰ ਜੀ ਦਾ ਤੇ ਅਮਨ ਗੋਇਲ ਰੋਬਿਨ ਮੰਗਲਾ ਜੀ ਦੀ ਮਿਸਿਸ ਸੀ।
ਠੀਕ ਹੈ ਜੀ।
ਇਹਨਾਂ ਨੂੰ ਪਤਾ ਲੱਗਿਆ ਕਿ ਹੁਣ ਆਪਾਂ ਫਰਾਡ ਹੋ ਗਿਆ ਤੇ ਆਪਾਂ ਫਸਾਂਗੇ ਤੇ ਕੋਈ ਇਹਨਾਂ ਨੇ ਡਾਇਰੈਕਟਰ ਜਿਹੜੇ ਅਮਨ ਗੋਇਲ ਮੈਡਮ ਸੀ, ਜੋ ਰੋਬਿਨ ਜੀ ਦੇ ਮਿਸਿਸ ਸੀ, ਰੋਬਿਨ ਮੰਗਲਾ ਨੇ ਖੁਦ ਡਾਇਰੈਕਟਰ ਬਣ ਗਿਆ, ਮੈਡਮ ਨੂੰ ਵਿੱਚੋਂ ਕੱਢਤਾ।
ਕੀ ਬਾਤ ਹੈ! ਮਤਲਬ ਇਹਨਾਂ ਦੇ ਆਪਣੇ ਹੱਥ ਦੀ ਹੈ ਕਿ ਕਿਹਨੂੰ ਰੱਖਣਾ ਹੈ, ਕਿਹਨੂੰ ਕੱਢਣਾ ਹੈ।
ਇਹ ਕਰ ਸਕਦੇ, ਇਹ ਡਾਇਰੈਕਟਰ ਹੁੰਦੇ ਨੇ ਜੀ, ਇਹਦੇ ਵਿੱਚ ਕੱਢ ਸਕਦੇ ਨੇ, ਡਾਇਰੈਕਟਰ ਚੇਂਜ ਹੋ ਸਕਦਾ ਹੈ।
ਠੀਕ ਹੈ ਜੀ।
ਲੇਕਿਨ ਇਹਨਾਂ ਨੇ ਡਾਇਰੈਕਟਰ ਚੇਂਜ ਕਿਉਂ ਕੀਤਾ? ਇਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਅਸੀਂ ਫਸ ਗਏ, ਅਸੀਂ ਜਾਵਾਂਗੇ।
ਨਹੀਂ, ਠੱਗੀ ਤਾਂ ਮਾਰੀ ਜਦ ਇਹੀ ਡਾਇਰੈਕਟਰ ਸੀ।
ਬਿਲਕੁਲ ਬਿਲਕੁਲ, ਅਸੀਂ ਨਹੀਂ ਛੱਡਦੇ ਇਸ ਗੱਲ ਨੂੰ।
ਅਗਰ ਇਹ ਨਿਕਲ ਵੀ ਗਏ ਤੇ ਇਹ ਤਾਂ ਹੈ ਨਹੀਂ ਕਿ ਅਗਰ ਇਹ ਨਿਕਲ ਗਏ ਤੇ ਵੀ ਇਹ ਬਚ ਗਏ।
ਜਦੋਂ ਤੱਕ ਇਹ ਡਾਇਰੈਕਟਰ ਸੀ, ਇਹਨਾਂ ਦੇ ਟਾਈਮ ਦੇ ਵਿੱਚ ਜੋ ਕੁਝ ਹੋਇਆ ਉਹ ਭੁਗਤਣਗੇ।
ਬਿਲਕੁਲ ਜੀ।
ਅਗਲੇ ਡਾਇਰੈਕਟਰ ਉਹ ਭੁਗਤੇਗਾ।
ਤੇ ਰਜਿਸਟਰੀਆਂ ਤਾਂ ਇਹਨਾਂ ਦੇ ਟਾਈਮ ਹੀ ਹੋਈਆਂ ਦੋ ਨੰਬਰ।
ਇਹਨਾਂ ਦੇ ਟਾਈਮ ਹੋਏ ਨੇ। ਉਸ ਤੋਂ ਬਾਅਦ ਕੀ ਕੀਤਾ ਜੀ? ਪਿੱਛੇ ਡਾਇਰੈਕਟ ਜਦੋਂ ਇੱਕ ਪ੍ਰੋਜੈਕਟ ਹੁੰਦਾ ਹੈ, ਹਾਈ ਰਾਈਜ਼ ਪ੍ਰੋਜੈਕਟ ਹੁੰਦਾ ਹੈ, ਉਹਦੇ ਅੰਦਰ ਕੁਝ ਡੇਲੀ ਨੀਡ ਆਈਟਮਸ ਦੀ ਸ਼ਾਪਸ ਹੁੰਦੀਆਂ ਨੇ, ਛੋਟੀ ਛੋਟੀਆਂ ਦੁਕਾਨਾਂ ਹੁੰਦੀਆਂ ਨੇ, ਜਿੰਦਾ ਹੁਣ ਪਾਲਿਸੀ ਚੇਂਜ ਕਰਤੀ ਕਿ ਉਸ ਦੀ ਛੋਟੀ ਜਿਹੀ ਖਿੜਕੀ ਉਹ ਬਾਹਰ ਵੀ ਕੱਢ ਸਕਦੇ ਆ।
ਠੀਕ ਹੈ, ਹਾਂਜੀ।
ਇਹਨੇ ਕੀ ਕੀਤਾ ਜੀ? ਇਹਨੇ ਉਹ ਜਿਹੜੀਆਂ ਚਾਰ ਦੁਕਾਨਾਂ ਸੀ, ਦੁਕਾਨਾਂ ਨੂੰ ਸ਼ੋਰੂਮ ਬਣਾ ਕੇ ਸੜਕ ਤੇ ਪਾਸ ਕਰਵਾ ਲਿਆ। ਜਿਹਦੀ ਕੋਈ ਪਾਰਕਿੰਗ ਨਹੀਂ।
ਉਹਦੇ ਬਾਅਦ ਮਤਲਬ ਹਰ ਚੀਜ਼ ਇਹਨਾਂ ਦੀ ਪਾਸ ਹੋ ਰਹੀ ਹੈ।
ਸਭ ਪਾਸ ਹੋ ਰਹੀ ਹੈ ਜੀ। ਈਓ ਮਿਹਰਬਾਨ, ਉੱਪਰ ਅਫਸਰ ਮਿਹਰਬਾਨ, ਸਾਰਿਆਂ ਦੀਆਂ ਜੇਬਾਂ ਗਰਮ ਹੋਈਆਂ ਨੇ, ਚੰਗੀ ਤਰ੍ਹਾਂ ਗਰਮ ਹੋਈਆਂ, ਥੋੜੀਆਂ ਨਹੀਂ।
ਠੀਕ ਹੈ।
ਅਸੀਂ ਡਾਇਰੈਕਟਰ ਨੂੰ ਬਹੁਤ ਵਾਰੀ ਰਿਕੁਐਸਟ ਕੀਤੀ, ਉਮਾ ਸ਼ੰਕਰ ਜੀ ਸੀ, ਐਸਟੀਪੀ ਨੂੰ ਰਿਕੁਐਸਟ ਕੀਤੀ, ਈਓ ਨੂੰ ਬਹੁਤ ਵਾਰੀ ਕਿਹਾ, ਹਰੇਕ ਤੱਕ ਕਹਿ ਕੇ ਆਏ, ਹਰ ਅਸੀਂ ਕੋਸ਼ਿਸ਼ ਕੀਤੀ ਹੈ।
ਤੇ ਹੁਣ ਤੱਕ ਕਿੰਨੀਆਂ ਕੁ ਰਜਿਸਟਰੀਆਂ ਕਰਾ ਚੁੱਕੇ ਨੇ ਜਿਹੜੀਆਂ ਫਲੈਟ ਬਣਾਉਂਦੇ ਪਏ ਨੇ?
ਕਿਸੇ ਨੇ ਸੁਣਾਈ। ਨਹੀਂ, ਫਲੈਟ ਦੀਆਂ ਰਜਿਸਟਰੀਆਂ ਹੋਈਆਂ, ਫਲੈਟ ਦੀ ਅਲਾਟਮੈਂਟ ਹੋਈ ਹੈ।
ਅਲਾਟਮੈਂਟ।
ਅਲਾਟਮੈਂਟ। ਇਹਨਾਂ ਨੇ ਝੂਠੇ ਫੇਕ ਦਿੱਤੇ, ਐਗਰੀਮੈਂਟ ਦਿੱਤੇ ਕਿ ਅਸੀਂ ਕੋਈ ਵੀ ਵੇਚਿਆ ਨਹੀਂ, ਵੇਚਾਂਗੇ ਨਹੀਂ ਇਹਦੇ ਵਿੱਚ। 2020 ਤੋਂ 23 ਦੇ ਵਿੱਚ ਅਸੀਂ ਕੁਝ ਵੇਚਿਆ ਨਹੀਂ, ਅਸੀਂ ਐਗਰੀਮੈਂਟ ਦਿੱਤੇ, ਲੋ ਸਰ ਇੰਨੇ ਵੇਚੇ ਹੋਏ ਨੇ ਇਹਨਾਂ ਨੇ। ਇਹ ਝੂਠ ਬੋਲ ਰਹੇ ਫਿਰ ਤੁਹਾਡੇ ਨਾਲ।
ਝੂਠ ਬੋਲ ਕੇ, ਹਰ ਪੇਪਰ ਝੂਠ ਬੋਲ ਕੇ ਇਸਨੇ ਅਪਰੂਵਲਸ ਲਈਆਂ ਨੇ। ਔਰ ਜੇ ਇੱਕ ਬਹੁਤ ਵੱਡਾ ਇੱਕ ਪਾਰਟ ਹੁੰਦਾ ਹੈ licence to develop a colony.
ਹਾਂਜੀ।
ਕੋਈ ਵੀ ਜਿਹਦੇ ਕੋਲ ਲਾਇਸੈਂਸ ਨਹੀਂ, ਉਹ ਪ੍ਰੋਜੈਕਟ ਨਹੀਂ ਕਰ ਸਕਦਾ। ਇਹਦੇ ਕੋਲ ਨਹੀਂ ਸੀਗਾ, ਇਹਨੇ ਸ਼ੁਰੂ ਕਰਤਾ, ਚਲੋ ਅਸੀਂ ਉਹ ਵੀ ਨਹੀਂ ਕਹਿੰਦੇ। ਉਹਦੇ 'ਚ ਇੱਕ ਬਹੁਤ ਵੱਡੇ ਅਕਸ਼ਰਾਂ 'ਚ ਲਿਖਿਆ ਜਾਂਦਾ ਹੈ ਕਿ ਜੇਕਰ ਤੁਸੀਂ ਪ੍ਰੋਜੈਕਟ ਦੇ ਨਕਸ਼ੇ ਤੋਂ ਉਲਟ ਬਣਾਓਗੇ ਤਾਂ ਤੁਹਾਡੀ ਜਿਹੜੀ ਹੈ ਲਾਇਸੈਂਸ ਕੈਂਸਲ ਕੀਤਾ ਜਾਏਗਾ।
ਬਿਲਕੁਲ ਜੀ।
ਔਰ ਮੈਂ ਜਦੋਂ ਇਹ ਵਾਰ-ਵਾਰ ਕਹਿ ਰਿਹਾ ਕਿ ਤੁਸੀਂ ਖੁਦ ਹੀ ਤਾਂ ਨੋਟਿਸ ਦੇ ਰਹੇ ਹੋ ਵੀ ਤੂੰ ਨਕਸ਼ੇ ਤੋਂ ਉਲਟ ਬਣਾ ਰਿਹਾ ਹੈ, ਫਿਰ ਉਹਦਾ ਲਾਇਸੈਂਸ ਕੈਂਸਲ ਕਿਉਂ ਨਹੀਂ ਕੀਤਾ ਜਾ ਰਿਹਾ?
ਗਲਤ ਬਣਾ ਰਹੇ ਹੋ। ਤੇ ਇਹਦੇ 'ਚ ਰੇਰਾ ਦੀ ਇਨਵੋਲਵਮੈਂਟ ਕੀ ਰਹਿੰਦੀ?
ਰੇਰਾ ਦੀ ਇਨਵੋਲਵਮੈਂਟ ਵੀ ਇਸ ਤਰ੍ਹਾਂ ਜੀ, ਰੇਰਾ ਤਾਂ ਮੂੰਗਫਲੀ ਰੇਵੜੀਆਂ ਵਾਂਗੂ ਵੰਡੀ ਜਾਂਦਾ।
ਇਹਨਾਂ ਨੇ ਰੇਰਾ ਨੰਬਰ ਤਾਂ ਲਿੱਤਾ ਹੀ ਹੋਏਗਾ ਕਿਸੇ ਨੇ।
ਅਸੀਂ ਇਹਦੀ ਰਿਪੋਰਟ ਦਿੱਤੀ।
ਠੀਕ ਹੈ ਜੀ।
ਮੈਂ ਸੀ ਇੱਕ ਲਲਿਤ ਗੁਪਤਾ ਸੀ, ਨਰਵਾਣੇ ਦੇ ਲੜਕਾ ਕੋਈ ਸੀਗਾ, ਉਹਦਾ ਆਪਦਾ ਫਲੈਟ ਸੀ। ਉਹਨੇ ਵੀ ਉੱਥੇ ਜੀ ਕੰਪਲੇਂਟਸ ਬਹੁਤ ਦਿੱਤੀਆਂ, ਮੈਂ ਵੀ ਬਹੁਤ ਦਿੱਤੀਆਂ, ਸਰ ਇਹਨਾਂ ਨੂੰ ਰੇਰਾ ਨੰਬਰ ਨਾ ਦਿਆ ਜੇ, ਇਹ ਇੰਨਾ ਕੁਛ ਇਹਨੇ ਗਲਤ ਕੀਤਾ, ਸਭ ਕੁਝ ਦਿੰਦੇ ਰਹੇ ਉਹਨਾਂ ਨੂੰ। ਪਰ ਉਹ ਰੇਰਾ ਨੰਬਰ ਤਾਂ ਉਹਨੇ ਮਤਲਬ ਪਿਛਲੇ 2-4 ਮਹੀਨਿਆਂ ਤੋਂ ਦੇਖਿਆ ਹੋਣਾ, ਮੂੰਗਫਲੀ ਰੇਵੜੀਆਂ ਤੋਂ ਵੱਧ।
ਬਿਲਕੁਲ ਜੀ।
ਵੀ ਰੋਜ਼ ਹੀ ਜੋ ਵੀ ਆਓ ਤਾਂ ਸਿਸਟਮ ਉਹ ਕਰੀ ਗਏ ਜੀ, ਫਸਟ ਕਮ ਨੇ ਜੋ ਵੀ ਆਵੇ ਉਹ ਕਰੀ ਗਏ।
ਉਹ ਫਸਟ ਕਮ ਫਸਟ ਸਰਵ ਬੇਸਿਸ ਤੇ ਬਿਲਕੁਲ ਜੀ।
ਬਸ ਅਸੀਂ ਬਹੁਤ ਰੋਕਣ ਦੀ ਕੋਸ਼ਿਸ਼ ਕੀਤੀ, ਲੇਕਿਨ ਚਲੋ ਰੇਰਾ ਨੰਬਰ ਕੈਂਸਲ ਹੋ ਜਾਏਗਾ। ਰੇਰਾ ਨੰਬਰ ਕੋਈ ਵੱਡਾ ਪਾਰਟ ਨਹੀਂ ਹੈਗਾ, ਉਹ ਮਨ ਮਰਜ਼ੀ ਨਹੀਂ ਚਲਾ ਸਕਦੇ ਇਸ ਤਰੀਕੇ ਨਾਲ। ਅਸੀਂ ਜੇਕਰ ਅਫਸਰ ਕੁਝ ਕਾਰਵਾਈ ਨਹੀਂ ਕਰਨਗੇ, ਫਿਰ ਅਸੀਂ ਹਾਈ ਕੋਰਟ ਵਾਲੇ ਪਾਸੇ ਜਾਵਾਂਗੇ।
ਕਿਉਂਕਿ ਚੌਧਰੀ ਸਾਹਿਬ, ਇੱਕ ਆਹ ਤੁਸੀਂ ਐਫੀਡੇਵਿਟ ਦਿਖਾਇਆ ਸੀ ਮੈਨੂੰ ਇਹਨਾਂ ਦਾ, ਇਹ ਰਜਿਸਟਰੀਆਂ ਵਾਲਾ।
Fake affidavit.
ਹਾਂਜੀ, ਇਹ ਕੀ, ਇਹ ਮੈਨੂੰ ਤਾਂ ਲੱਗਦਾ ਇਹ ਪ੍ਰਿੰਟ ਆਊਟ ਵੀ ਕਿਧਰੇ ਫੇਕ ਨਾ ਹੋਇਆ ਹੋਵੇ।
ਦੇਖੋ, ਇਹਦੇ ਬਾਰੇ
ਇਹ ਵੀ ਹੋ ਸਕਦਾ ਹੈ ਕਿ ਵੀ ਇਹ ਓਰੀਜਨਲ ਐਫੀਡੇਵਿਟ ਆਨਲਾਈਨ ਕੱਢਿਆ ਵੀ ਨਾ ਹੋਵੇ, ਇਹਦੀ ਐਂਟਰੀ ਵੀ ਨਾ ਕਿਧਰੇ ਹੋਵੇ।
ਇਹਦੀ ਅਸੀਂ ਇਹ ਜਿਹੜੀ BOI ਹੈ, ਉਹਨਾਂ ਨੂੰ ਦਿੱਤਾ, ਉਹ ਦੇਖੋ।
ਹਾਂ, ਕਿਉਂਕਿ ਦੇਖੋ
ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਅਫਸਰ ਇਨਵੈਸਟੀਗੇਸ਼ਨ
ਜਿਹੜਾ ਇੰਨੇ ਡਾਕੂਮੈਂਟ ਇੰਨੇ ਹੌਸਲੇ ਨਾਲ ਸਾਰੇ ਡਿਪਾਰਟਮੈਂਟਾਂ 'ਚ ਨਕਲੀ ਡਾਕੂਮੈਂਟ ਲਗਾ ਸਕਦੇ ਨੇ, ਤੇ ਕੋਈ ਭਰੋਸਾ ਨਹੀਂ ਹੈ ਇਹ ਐਫੀਡੇਵਿਟ ਵੀ ਨਕਲੀ ਘਰ ਹੀ ਪ੍ਰਿੰਟ ਕੀਤਾ।
ਉਹਦੇ ਵਿੱਚ ਇਹ ਲਿਖ ਰਿਹਾ ਜੀ ਕਿ ਮੈਂ ਉੱਪਰਲੀਆਂ ਮੰਜ਼ਿਲਾਂ ਨਹੀਂ ਬਣਾਵਾਂਗਾ, ਜਿਹੜੀ ਪਹਿਲਾਂ ਬਣੀਆਂ ਪਈਆਂ ਨੇ ਔਰ ਅਫਸਰਾਂ ਨੂੰ ਪਤਾ ਹੈ।
ਬਣੀਆਂ ਪਈਆਂ ਨੇ, ਪਰ ਲਿਖ ਰਿਹਾ ਕਿ ਮੈਂ ਨਹੀਂ ਬਣਾਵਾਂਗਾ।
ਔਰ ਬੜੀ ਵਧੀਆ ਗੱਲ ਤੁਹਾਨੂੰ ਮੈਂ ਇੱਕ ਲਾਸਟ 'ਚ ਇੱਕ ਬੜੀ ਵਧੀਆ ਗੱਲ ਦਿਖਾਵਾਂਗਾ। ਅੱਜ ਤੋਂ ਕੋਈ 15-20 ਦਿਨ ਪਹਿਲਾਂ, ਮਹੀਨਾ ਪਹਿਲਾਂ, ਹੁਣ ਆਪਾਂ ਜੁਲਾਈ 'ਚ ਬੈਠੇ ਹਾਂ ਤੇ ਜੂਨ ਲਾਸਟ ਦੀ ਗੱਲ ਹੈ। EO ਸਾਹਿਬ ਤੇ ਇੱਕ ਹੋਰ ਆਫੀਸਰ ਸੀਗਾ, ਉਹ ਸਾਰੇ ਇੱਥੋਂ ਜਾ ਰਹੇ ਸੀ ਗੱਡੀ, ਅਚਾਨਕ ਹੀ ਮੈਂ ਵੀ ਗੱਡੀ ਉਹਦੇ ਪਿੱਛੇ ਲਾ ਲਈ ਤੇ ਉਹ ਜਦੋਂ ਕਾਫੀ ਅੱਗੇ ਚਲੇ ਗਏ, ਸਾਰਾ ਇੱਥੋਂ ਪੀਰ ਮੁਸ਼ੱਲਾ ਕ੍ਰੋਸ ਕਰ ਰਿਹਾ ਸੀ, ਮੈਂ ਫੋਨ ਕੀਤਾ, ਮੈਂ, "ਸਰ, ਕੀ ਹਾਲ ਹੈ?" ਕਹਿੰਦਾ, "ਠੀਕ ਹੈ।" ਮੈਂ, "ਕਿੱਥੇ?" ਕਹਿੰਦੇ, "ਪੀਰ ਮੁਸ਼ੱਲਾ ਆਏ ਸੀ, ਬਾੜ ਦੋ ਦੇਖਣ ਆਏ ਸੀਗੇ।" ਮੈਂ ਕਿਹਾ, "ਸਰ, ਤੁਸੀਂ ਜਿੱਥੋਂ ਜਿੱਥੋਂ ਟੱਪ ਰਹੇ ਨਾ, ਇਸ ਲੈਫਟ ਰਾਈਟ ਸਾਰੀਆਂ ਤੁਸੀਂ ਇਲੀਗਲ ਕੰਸਟਰਕਸ਼ਨ ਦੇਖਦੇ ਜਾ ਰਹੇ ਹੋ ਔਰ ਤੁਸੀਂ ਮੁਸਕਰਾ ਰਹੇ ਹੋ, ਮੈਂ ਤੁਹਾਡੇ ਪਿੱਛੇ ਤੁਹਾਡੀ ਵੀਡੀਓ ਬਣਾ ਰਿਹਾ ਤੇ ਚਲਦੇ ਚਲਦੇ ਮੈਂ ਚਲੋ ਸਰ ਵੀਡੀਓ ਵੀ ਬਣਾ ਲਾਂ ਤੁਹਾਡੀ।"
ਹਾਂਜੀ, ਹਾਂਜੀ।
ਪਰ ਉਹ ਵੀਡੀਓ ਮੈਂ ਕਿਸੇ ਨੂੰ ਦਿੰਦਾ ਨਹੀਂ ਸਰ ਵੀ ਮੈਂ, ਲੇਕਿਨ ਤੁਸੀਂ ਇਹ ਜਿਹੜੀ ਇਲੀਗਲ ਕੰਸਟਰਕਸ਼ਨ ਹੈ, ਕਿਰਪਾ ਕਰਕੇ ਇਹਨਾਂ ਤੇ ਕਾਰਵਾਈ ਕਰੋ। ਤੇ ਉਹ ਮਤਲਬ ਮੇਰੇ ਕਹਿਣ ਦਾ ਮਤਲਬ ਵੀ ਉਹ ਸੜਕ ਤੋਂ ਜਾ ਰਹੇ,
ਦੇਖਦੇ ਹੋਏ ਜਾ ਰਹੇ, ਪਰ ਕੋਈ ਉਹਨਾਂ ਦਾ ਐਕਸ਼ਨ ਕੋਈ ਨਹੀਂ ਹੈ।
ਦੇਖ ਰਹੇ ਨੇ, ਉਹਨਾਂ ਨੇ ਪੂਰੀ ਛੂਟ ਦਿੱਤੀ ਹੁੰਦੀ ਵੀ ਸ਼ਨੀ ਐਤਵਾਰ ਨੂੰ ਕੰਮ ਖੁੱਲ੍ਹ ਕੇ ਕਰ ਲਿਆ ਕਰੋ, ਵੀ ਜਿਹੜੀ ਚੀਜ਼ ਬਣ ਗਈ ਟੁੱਟਣੀ ਤਾਂ ਹੈ ਨਹੀਂ।
ਇਹਦੇ ਵਾਸਤੇ ਕੋਈ ਕਾਨੂੰਨ ਨਹੀਂ ਜੀ ਜਿਹੜਾ?
ਬਹੁਤ ਕਾਨੂੰਨ ਹੈ ਜੀ। ਮੈਂ ਹੁਣੇ ਪਿੱਛੇ ਆਰਟ ਐਂਡ ਗਲਾਸ ਵਾਲਿਆਂ ਨੂੰ ਰਿਕੁਐਸਟ ਕੀਤੀ ਕਿ ਸਰ, ਤੁਸੀਂ ਕਾਰਾਂ ਖੜ੍ਹੀ ਕਰਨ ਦੀ ਥਾਂ ਨਹੀਂ ਹੈਗੀ ਨੈਸ਼ਨਲ ਹਾਈਵੇ ਦੇ ਉੱਪਰ, ਤੁਸੀਂ ਇੱਕ ਮੰਜ਼ਿਲ ਤੁਹਾਡੀ ਪਾਸ ਹੈ, ਇੱਕ ਮੰਜ਼ਿਲ ਬਣਾ ਲਓ, ਦੋ ਪਾਸ ਕਰਾ ਲਓ, ਇਸ ਤੋਂ ਵੱਧ ਨਾ ਬਣਾਓ। ਉਹਨੇ ਦੋ, ਤਿੰਨ, ਚਾਰ, ਪੰਜ, ਛੇ, ਸੱਤ ਮੰਜ਼ਿਲ ਬਣਾ ਲਿਆ। ਬਹੁਤ ਰਿਕੁਐਸਟ ਕੀਤੀ, ਨਹੀਂ ਮੰਨੇ। ਫਿਰ ਮੈਂ ਜਿਹੜੀ ਉਹਦੀ ਕਾਰਵਾਈ ਕਰਾ ਕੇ, ਸਰਕਾਰ ਵੱਲੋਂ ਕਾਰਵਾਈ ਹੈ, ਮੈਂ ਕਿਹਾ ਬਹੁਤ ਵਧੀਆ ਗੱਲ, ਮੈਂ ਕਹਿੰਦਾ ਆਮ ਆਦਮੀ ਪਾਰਟੀ ਵਿੱਚ ਘੱਟੋ ਘੱਟ ਇਹ ਇੰਨੀ ਕੁ ਸੁਣਵਾਈ ਹੋਈ ਹੈ। ਤੇ ਉਹ ਅੱਜ ਉਹਨੂੰ ਸੀਲ ਕਰਤਾ ਔਰ ਉਹ ਜਦੋਂ ਤੱਕ ਉਹ ਸਾਰੇ ਤੋੜੇਗਾ ਨਹੀਂ, ਉਹਦੀ ਸੀਲ ਨਹੀਂ ਖੁੱਲ ਸਕਦੀ।
ਪਰ ਚੌਧਰੀ ਸਾਹਿਬ, ਗੱਲ ਉਹੀ ਆ ਜਾਂਦੀ ਹੈ ਕਿ ਜਦ ਇਹ ਬਣਦੀ ਹੁੰਦੀ ਹੈ, ਉਦੋਂ ਅਫਸਰਾਂ ਨੂੰ ਨਹੀਂ ਦਿਖਦੀ। ਜੇ ਕੋਈ ਆਵਾਜ਼ ਚੱਕੇ, ਉਦੋਂ ਹੀ ਦਿਖਣੀ ਸ਼ੁਰੂ ਹੁੰਦੀ ਹੈ ਐਡੀ ਵੱਡੀ ਬਿਲਡਿੰਗ।
ਦੇਖੋ, ਭ੍ਰਸ਼ਟਾਚਾਰ, ਪਹਿਲਾਂ ਹੀ ਕਿਹਾ, ਭ੍ਰਸ਼ਟਾਚਾਰ ਦੇ ਚਲਦੇ ਅਫਸਰ ਕੁਝ ਨਹੀਂ ਕਹਿੰਦੇ, ਰੋਕਦੇ ਹੀ ਨਹੀਂ।
ਤੇ ਫਿਰ ਬਦਲਾਅ ਅਸੀਂ ਕਿਸ ਨੂੰ ਕਹਿੰਦੇ ਹਾਂ?
ਦੇਖੋ, ਫਿਰ ਵੀ ਮੈਂ, ਦੇਖੋ, ਮੈਂ ਕਾਂਗਰਸ ਟਾਈਮ ਵਿੱਚ ਵੀ ਬਹੁਤ ਦੇਖਿਆ ਹੈ, ਉਸ ਤੋਂ ਪਹਿਲਾਂ ਵੀ ਬਹੁਤ ਵੇਖਿਆ ਹੈ। ਜਿਹੋ ਜਿਹੀ ਹਨੇਰਗਰਦੀ, ਉਹੋ ਜਿਹੀ ਨਹੀਂ ਹੈਗੀ, ਕਾਫੀ ਕੰਟਰੋਲ ਹੈ। ਲੇਕਿਨ ਅਸੀਂ ਲੱਗੇ ਹੋਏ ਹਾਂ। ਮੈਂ ਸਿਰਫ ਜ਼ੀਰਕਪੁਰ ਦੀ ਗੱਲ ਕਰਦਾ। ਜ਼ੀਰਕਪੁਰ ਦੇ ਵਿੱਚ ਮੈਂ ਆਪਦੇ ਲੈਵਲ ਤੇ ਜਿੰਨੀ ਕੁ ਕੋਸ਼ਿਸ਼ ਹੈ, ਕਾਨੂੰਨ ਦੇ ਦਾਇਰੇ ਤੋਂ ਮੈਂ ਬਿਲਕੁਲ ਬਾਹਰ ਨਹੀਂ ਜਾਂਦਾ। ਮੈਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੋਈ ਗੱਲ ਕਰਦਾ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਹੀ ਐਕਸ਼ਨ ਕਰਦਾ। ਮੇਰਾ ਕੰਮ ਸਿਰਫ ਕੰਪਲੇਂਟ ਕਰਨਾ ਅਫਸਰ ਨੂੰ, ਸਰ ਦੇਖੋ ਇਹ ਗਲਤ ਹੋ ਰਿਹਾ ਹੈ, ਈਓ ਨਹੀਂ ਕੁਝ ਕਾਰਵਾਈ ਕਰ ਰਿਹਾ, ਤੁਸੀਂ ਕਰ ਦਿਓ। ਬਸ ਮੇਰਾ ਇੱਕ ਕੰਮ ਹੁੰਦਾ ਹੈ।
ਚੌਧਰੀ ਸਾਹਿਬ, ਇਸੀ ਸਾਰੇ ਮੈਟਰਾਂ 'ਚ ਤੁਹਾਡੇ ਤੇ ਪਰਚੇ ਵੀ ਹੋਏ, ਤੁਸੀਂ ਬਹੁਤ ਧੱਕਾ ਵੀ ਸਹਿਆ ਬਿਲਡਰਾਂ ਤੋਂ, ਤੇ ਫਿਰ ਵੀ ਬਿਲਡਰ ਜਾਂ ਜਿਹੜੇ ਅਫਸਰ ਨੇ ਉਹ ਨਹੀਂ ਦੇਖਦੇ ਕਿ ਇੱਕ ਬੰਦੇ ਨਾਲ ਗਲਤ, ਜਿਹੜਾ ਆਵਾਜ਼ ਚੱਕ ਰਿਹਾ ਸੱਚੀ, ਉਹਦੀ ਆਵਾਜ਼ ਦਬਾਈ ਜਾ ਰਹੀ ਹੈ?
ਦੇਖੋ, ਇਹ ਦਬਾਉਣ ਦੀ ਕੋਸ਼ਿਸ਼ ਕਰਦੇ ਨੇ।
ਦਬਾਉਂਦੇ ਵੀ ਕੌਣ ਨੇ? ਜਿਹੜੇ ਆਪ ਹੀ ਚੋਰ ਨੇ।
ਹਾਂ, ਦੇਖੋ, ਇਹਨਾਂ ਦਾ ਕੰਮ ਹੈ, ਇਹਨਾਂ ਦਾ ਚੱਲਦਾ ਸਿਸਟਮ ਹੁੰਦਾ ਨਾ, ਸਭ ਕੁਝ ਹੁੰਦਾ ਸਿਸਟਮ, ਤੇ ਇਹ ਦਬਾਉਣ ਦੀ ਕੋਸ਼ਿਸ਼ ਕਰਦੇ ਨੇ। ਡਿਪੈਂਡ ਕਰਦਾ ਕਿ ਬੰਦਾ ਦਬਦਾ ਕਿ ਨਹੀਂ।
ਬਿਲਕੁਲ ਜੀ।
ਮੈਂ ਇਹਨਾਂ ਤੋਂ ਦਬਦਾ ਨਹੀਂ, ਤਾਂ ਇਹਨਾਂ ਨੂੰ ਦਬਾਉਣ ਦੀ ਹਰ ਤਰੀਕੇ ਦੀ ਕੋਸ਼ਿਸ਼ ਕੀਤੀ, ਇੱਕ ਨਹੀਂ ਕੋਈ, ਇਹਨਾਂ ਨੇ ਬਹੁਤ ਕੁਝ ਲਾਲਚ ਵੀ ਦਿੰਦੇ ਨੇ, FIR ਵੀ ਕਰਾਈਆਂ, ਪੁਲਿਸ ਤੋਂ ਵੀ ਦਬਾਅ ਦਵਾਉਂਦੇ ਨੇ। ਲੇਕਿਨ ਕਿਉਂਕਿ ਮੈਂ ਕੁਝ ਗਲਤ ਨਹੀਂ ਕਰ ਰਿਹਾ, ਮੈਂ ਹਰ ਚੀਜ਼ ਪੇਪਰ ਦੇ ਨਾਲ ਬੋਲ ਰਿਹਾ, ਔਰ ਇਹ ਨਹੀਂ ਮੈਂ ਫਿਰ ਕੋਰਟ ਜਾਵਾਂਗਾ, ਮੈਂ ਸੁਪਰੀਮ ਕੋਰਟ ਤੱਕ ਨਹੀਂ ਛੱਡਦਾ ਇਹਨਾਂ ਨੂੰ।
FIR ਦੀ ਗੱਲ ਤੁਸੀਂ ਕੀਤੀ ਤੇ FIR ਹਮੇਸ਼ਾ ਬਹੁਤ ਜਲਦੀ ਬਿਲਡਰਾਂ ਦੇ ਕਹਿਣ ਤੇ ਪੁਲਿਸ ਕੱਟ ਦਿੰਦੀ ਹੈ, ਪਰ ਜਿਹੜੇ ਬਿਲਡਰ ਇਲੀਗਲ ਕੰਸਟਰਕਸ਼ਨ ਕਰ ਰਹੇ ਨੇ, ਉਹਨਾਂ ਦੇ ਖਿਲਾਫ ਅੱਜ ਤੱਕ ਅਸੀਂ ਕੋਈ FIR ਨਹੀਂ ਸੁਣੀ ਕਿ ਕਿਸੇ ਬਿਲਡਰ ਦੇ ਖਿਲਾਫ FIR ਹੋਈ ਹੋਵੇ ਜ਼ੀਰਕਪੁਰ ਵਿੱਚ।
ਨਹੀਂ, FIR, ਦੇਖੋ, FIR ਹੋਈਆਂ ਨੇ, ਐਸੀ ਗੱਲ ਨਹੀਂ, FIR ਵੀ ਹੋਈਆਂ ਨੇ, ਜ਼ਿਆਦਾ ਨਹੀਂ, ਉਹ ਚਲੋ ਵੱਖਰੀ ਗੱਲ ਹੈ। FIR ਹੋਈਆਂ ਨੇ, ਅਫਸਰ ਵੀ ਫੜੀਚੇ ਨੇ, ਸਾਰਾ ਕੁਝ ਹੋਇਆ ਹੈ, ਪਟਵਾਰੀਆਂ ਤੇ ਵੀ ਬਹੁਤ ਕਾਰਵਾਈ
ਪਰ ਉਹ ਬਿਲਡਿੰਗਾਂ ਤਾਂ ਫਿਰ ਬਣ ਗਈਆਂ ਨਾ ਜੀ।
ਨਹੀਂ, ਬਣ ਅਸੀਂ ਹੁਣ ਦੂਜਾ ਹੋਰ ਢੰਗ ਪਕੜ ਲਿਆ।
ਉਹਨਾਂ ਨੂੰ ਡਿਮੋਲਿਸ਼ ਕੀਤਾ ਨਹੀਂ ਗਿਆ।
ਮੈਂ ਹੁਣ, ਮੈਨੂੰ ਇਸ ਕੀ ਨਹੀਂ ਰੁਕਦੇ, ਕੋਈ ਗੱਲ ਨਹੀਂ, ਮੈਂ ਹੁਣ ਦੂਜੇ ਪਾਸੇ ਚੱਲ ਗਿਆ ਕਿ ਇਹਨੂੰ ਸੀਲ ਕਰਾਓ।
ਬਿਲਕੁਲ ਜੀ।
ਬਣ ਜਾਣੇ, ਬਣਾਈ ਜਾਣ, ਕੋਈ ਨਹੀਂ, ਇਲੀਗਲ ਬਣਾ ਰਹੇ ਨਾ। ਸੁਪਰੀਮ ਕੋਰਟ ਦੇ ਆਰਡਰ ਨੇ ਕਿ ਜੇ ਕੋਈ ਪਾਰਕਿੰਗ ਦੀ ਜਗ੍ਹਾ ਦੱਬ ਰਿਹਾ ਹੈ, ਕੋਈ ਸੜਕ ਦੀ ਜਗ੍ਹਾ ਦੱਬ ਰਿਹਾ ਹੈ, ਕਰ ਨਹੀਂ ਸਕਦਾ।
ਗੱਲ ਤਾਂ ਫਿਰ ਉੱਥੇ ਹੀ ਆ ਜਾਂਦੀ ਜੀ, ਜੇ ਦੱਬ ਰਿਹਾ ਤੇ ਫਿਰ ਉਹ ਨਕਸ਼ਾ ਕਿਸ ਤਰ੍ਹਾਂ ਪਾਸ ਹੋ ਗਿਆ?
ਨਕਸ਼ਾ ਪਾਸ ਕਰਤਾ, ਨਕਸ਼ੇ ਦੇ ਮੁਤਾਬਕ ਤਾਂ ਉਹਨਾਂ ਨੇ ਜਿਹੜਾ ਨਕਸ਼ਾ ਪਾਸ ਹੁੰਦਾ ਜੀ, ਉਹ ਠੀਕ ਕਰਦੇ ਨੇ ਪਾਸ।
ਠੀਕ ਹੈ।
ਜ਼ਿਆਦਾਤਰ।
ਠੀਕ ਹੈ।
ਨਕਸ਼ਾ ਪਾਸ ਠੀਕ ਕਰਦੇ ਨੇ, ਉਸ ਤੋਂ ਬਾਅਦ ਉਹਨੂੰ ਛੂਟ ਦਿੰਦੇ ਨੇ ਵੀ ਜੋ ਮਰਜ਼ੀ ਬਣਾ ਲਓ।
ਮਤਲਬ ਕੋਈ ਚੈਕਿੰਗ ਨਹੀਂ ਕਰਨਾ?
ਚੈਕਿੰਗ ਨਹੀਂ ਕਰਦੇ, ਇੰਸਪੈਕਟਰ ਨੇ ਸਾਰੇ।
ਇੱਥੇ ਬਿਲਡਿੰਗ ਇੰਸਪੈਕਟਰ ਵੀ ਹੋਣਗੇ ਜ਼ਰੂਰ।
ਚਲੋ, ਉਹ ਤਾਂ ਬਹੁਤ ਛੋਟੀ ਇਕਾਈ ਹੈ, ਉਹ ਤਾਂ ਇੱਕ
ਨਹੀਂ, ਉਹਨਾਂ ਦਾ ਕੰਮ ਤਾਂ ਇਹੀ ਹੈ ਕਿ ਕੋਈ
ਕੰਮ ਉਹਨਾਂ ਦਾ ਬਹੁਤ ਵੱਡਾ ਹੈ। ਕੰਮ ਤਾਂ MC ਦਾ ਹੈ ਜੀ ਸਭ ਤੋਂ ਵੱਡਾ। ਜਿਹੜਾ ਉੱਥੋਂ ਦਾ MC ਹੈ, ਸਭ ਤੋਂ ਪਹਿਲਾਂ ਤਾਂ ਉਹ ਤੇ ਕੇਸ ਪੈਣਾ ਚਾਹੀਦਾ ਹੈ। ਅਸੀਂ ਪੀਰ ਮੁਸੱਲਾ ਦੇਖੋ, 10 ਨੰਬਰ ਵਾਰਡ ਹੈ, ਉੱਥੇ ਸਾਰਾ ਇਲੀਗਲ ਕੰਸਟਰਕਸ਼ਨ ਹੋਈ ਹੈ 5 ਸਾਲ ਪਹਿਲਾਂ ਤਾਂ। ਤੁਸੀਂ ਲਾ ਕੇ ਦੇਖੋ ਕੌਣ ਸੀ MC, ਪੁੱਛੋ ਕੌਣ ਜਿਹਨੇ ਸਾਰੀ ਕੰਸਟਰਕਸ਼ਨ ਗਲਤ ਕਰਵਾਤੀ।
ਮਤਲਬ ਜ਼ੀਰਕਪੁਰ ਦਾ ਨਾਸ ਮਾਰਨ ਵਿੱਚ ਜ਼ੀਰਕਪੁਰ ਦੇ ਆਪਣੇ ਐਮਸੀ ਤੋਂ ਲੈ ਕੇ ਅਫਸਰ
ਬਿਲਕੁਲ, ਸਭ ਤੋਂ ਪਹਿਲਾਂ ਐਮਸੀ ਹੁੰਦਾ। ਅਗਰ ਐਮਸੀ ਚਾਹਵੇ, ਉਸ ਏਰੀਆ 'ਚ ਕੁਝ ਵੀ ਨਹੀਂ ਹੋ ਸਕਦਾ। ਤਨਖਾਹੀਏ ਨੇ, ਤਨਖਾਹ ਲੈਂਦੇ ਨੇ, ਕੋਈ ਮੁਫਤ ਨਹੀਂ ਕੰਮ ਕਰ ਰਹੇ। ਐਮਸੀ ਚਾਹਵੇ, ਇੱਕ ਕੰਪਲੇਂਟ ਦੇਵੇ ਤਾਂ ਐਮਸੀ ਦੀ ਕੰਪਲੇਂਟ ਤੇ ਉੱਥੇ ਰੁਕਦਾ ਹੈ, ਲੇਕਿਨ ਐਮਸੀ ਤਾਂ ਆਪਦੀ ਸੈਟਿੰਗ ਕਰ ਜਾਂਦੇ ਨੇ।
ਉਹ ਰਾਤੋਂ ਰਾਤ ਹੀ ਸਾਈਨ ਕਰ ਲੈਂਦੇ ਨੇ।
ਉਹ ਸਾਰਾ ਕੁਝ ਕਰਦੇ ਨੇ, ਉਹਨਾਂ ਦਾ ਸਾਥ ਦਿੰਦੇ ਨੇ ਨਾਲ। ਤੇ ਇਹ ਚਲੋ ਮੈਂ ਆਪਣੀ ਗੱਲ ਕਰਾਂ, ਮੈਂ ਇਸ ਕੋਸ਼ਿਸ਼ ਲੱਗਿਆ, ਸਿਰਫ ਜ਼ੀਰਕਪੁਰ ਦੀ ਮੈਂ ਗੱਲ ਕਰਦਾ, ਮੈਂ ਪੰਜਾਬ ਦੀ ਗੱਲ ਨਹੀਂ ਕਰਦਾ। ਮੈਂ ਜ਼ੀਰਕਪੁਰ ਦੇ ਵਿੱਚ ਜਿੰਨੇ ਵੀ ਇਹ ਨਕਲੀ ਬਿਲਡਰ ਨੇ, ਠੱਗ ਬਿਲਡਰ ਨੇ, ਜਿਹੜੇ ਲੋਕਾਂ ਨੂੰ ਠੱਗਦੇ ਨੇ, ਮੈਂ ਲੋਕਾਂ ਨੂੰ ਠੱਗੀ ਤੋਂ ਬਚਾਉਣ ਵਾਸਤੇ ਕੰਮ ਕਰ ਰਿਹਾ। ਇਹ ਕਰਦਾ ਰਵਾਂਗਾ, ਕਾਨੂੰਨ ਦੇ ਦਾਇਰੇ 'ਚ ਕਰਾਂਗਾ, ਕਾਨੂੰਨ ਦੇ ਦਾਇਰੇ ਤੋਂ ਬਾਹਰ ਕਦੇ ਵੀ ਨਾ ਮੈਂ ਸਟੈਪ ਰੱਖਿਆ। ਇਹ ਮੇਰੇ ਤੇ FIR ਕਰਾਉਣ, ਕੁਛ ਕਰਾਉਣ, ਇਹਨਾਂ ਨਾਲ ਕੋਈ ਇੱਕ ਦੋ ਬੰਦੇ ਵੀ ਰਲੇ ਹੋਣੇ ਜਿਹੜੇ ਮੈਨੂੰ ਬਦਨਾਮ ਕਰਨ ਵਾਸਤੇ ਕਈ ਤਰੀਕੇ ਦੀਆਂ ਕਰਦੇ ਨੇ, ਬਦਨਾਮ ਕਰ ਸਕਦੇ ਨੇ, ਮੇਰੇ ਕੋਲ ਕੋਰਟ ਹੈ। ਬਿਲਕੁਲ। ਮੈਂ ਤਾਂ ਕੋਈ ਵੀ, ਮੰਨ ਲਓ ਤੁਸੀਂ ਪੱਤਰਕਾਰ ਜੇ ਮੇਰੇ ਬਾਰੇ ਕੁਝ ਗਲਤ ਲਿਖੋਗੇ ਤਾਂ ਮੈਂ ਡੈਫੇਮੇਸ਼ਨ ਪਾ ਸਕਦਾ, ਹੋਰ ਕੋਈ ਮੈਂ ਕੁਝ ਨਹੀਂ ਕਰ ਸਕਦਾ।
ਬਿਲਕੁਲ ਜੀ।
ਲਿਖ ਤੁਸੀਂ ਸਕਦੇ ਹੋ। ਤਾਂ ਮੈਂ ਕਾਨੂੰਨ ਤੋਂ ਬਾਹਰ ਨਹੀਂ ਜਾਂਦਾ ਔਰ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਜਿੰਨੇ ਵੀ ਇੱਥੇ ਨਕਲੀ ਬਿਲਡਰ ਨੇ, ਠੱਗ ਬਿਲਡਰ ਨੇ, ਉਹਨਾਂ ਦੇ ਖਿਲਾਫ ਸੁਪਰੀਮ ਕੋਰਟ ਤੱਕ ਵੀ ਕਾਰਵਾਈ ਨਹੀਂ ਛੱਡਾਂਗਾ।
ਤੇ ਦੋਸਤੋ, ਜ਼ੀਰਕਪੁਰ ਜਿਹੜਾ ਹੈਗਾ ਹੈ, ਇਹ ਇੱਕ ਬਹੁਤ ਵੱਡਾ ਪਟਾਰਾ ਹੈ। ਇਹ ਜਦ ਪਟਾਰਾ ਅਸੀਂ ਖੋਲ੍ਹਦੇ ਹਾਂ ਤੇ ਦਿਨ ਰੋਜ਼ ਇੱਕ ਨਵਾਂ ਸੱਪ ਨਿਕਲਦਾ ਹੈ ਤੇ ਇੱਕ ਨਵੀਂ ਚੀਜ਼ ਔਰ ਇੱਕ ਨਵੀਂ ਘਟਨਾ ਨਿਕਲਦੀ ਹੈ। ਇਸ ਪਟਾਰੇ ਦੀ ਜਿਹੜੇ ਇਰਦ ਗਿਰਦ ਬੀਨ ਵਜਾਉਂਦੇ ਨੇ, ਉਹ ਇੱਥੇ ਦੇ ਅਫਸਰ ਨੇ। ਕਿਉਂ? ਕਿਉਂਕਿ ਕੋਈ ਵੀ ਗਲਤ ਕੰਮ ਅਗਰ ਹੁੰਦਾ ਹੈ ਤੇ ਉਹ ਅਫਸਰਾਂ ਦੀ ਨਿਗਰਾਨੀ 'ਚ ਹੁੰਦਾ ਹੈ, ਅਫਸਰਾਂ ਦੀ ਅਪਰੂਵਲ 'ਚ ਹੁੰਦਾ ਹੈ। ਤੇ ਜਿਹੜਾ ਆਵਾਜ਼ ਚੱਕਦਾ ਹੈ, ਉਹਦੀ ਆਵਾਜ਼ ਦਬਾਈ ਵੀ ਜਾਂਦੀ ਹੈ, ਉਹਨੂੰ ਡਰਾਇਆ ਵੀ ਜਾਂਦਾ ਹੈ, ਧਮਕਾਇਆ ਵੀ ਜਾਂਦਾ ਹੈ ਤੇ FIR ਵੀ ਕੀਤੀ ਜਾਂਦੀ ਹੈ। ਦੇਖਣ ਲਾਇਕ ਹੁਣ ਇਹ ਹੋਏਗਾ ਕਿ ਸਾਰੇ ਡਾਕੂਮੈਂਟ ਸਰਕਾਰੀ ਨੇ, ਅਫਸਰਾਂ ਨੇ ਖੁਦ ਮੰਨਿਆ ਹੋਇਆ ਹੈ ਬਿਲਡਰ ਦੇ ਖਿਲਾਫ ਕਿ ਵੀ ਤੂੰ ਗਲਤ ਕੰਸਟਰਕਸ਼ਨ ਕਰ ਰਿਹਾ ਹੈ। ਔਰ ਮਜ਼ੇਦਾਰ ਗੱਲ ਇਹ ਹੈ ਕਿ ਫਲੈਟ ਬਣ ਚੁੱਕੇ ਹੋਏ ਨੇ ਔਰ ਉਹਨਾਂ ਦੇ ਨੀਚੇ ਦੀ ਜ਼ਮੀਨ ਜਿਹੜੀ ਹੈ ਉਹ ਵਿਕ ਚੁੱਕੀ ਹੋਈ ਹੈ। ਹੁਣ ਜਿਹੜੇ ਉਹ ਫਲੈਟ ਲੈਣਗੇ, ਨਾ ਤਾਂ ਉਹਨਾਂ ਦੀ ਜ਼ਮੀਨ ਰਹੀ, ਨਾ ਉਹਨਾਂ ਦਾ ਫਲੈਟ ਦੀ ਰਜਿਸਟਰੀ ਹੋਣ ਦੀ ਕੋਈ ਉਮੀਦ ਹੈਗੀ ਹੈ। ਦੇਖਦੇ ਇਹ ਹਾਂ ਕਿ ਇਸ ਮੈਟਰ ਵਿੱਚ ਕੋਈ ਐਕਸ਼ਨ ਹੁੰਦਾ ਹੈ ਕਿ ਨਹੀਂ ਹੁੰਦਾ, ਕਿ ਇਹ ਵੀ ਠੰਡੇ ਬਸਤੇ 'ਚ ਪਾ ਦਿੱਤਾ ਜਾਏਗਾ ਜਾਂ ਇਹ ਵੀ ਖੁਰਦ-ਬੁਰਦ ਕਰ ਦਿੱਤਾ ਜਾਏਗਾ। ਤੁਸੀਂ ਦੇਖਦੇ ਰਹਿਣਾ Public Guardian News ਸਰਬਜੀਤ ਸਿੰਘ ਦੇ ਨਾਲ। ਧੰਨਵਾਦ।